ਲੋ ਜੀ, ਇੱਕ ਛੱਤ ਦੇ ਥੱਲੇ ਦੋ ਸੌ ਤੋਂ ਲੈ ਕੇ ਵੀਹ ਹਜ਼ਾਰ ਤੱਕ ਸੂਟ ਜਿਹੜਾ ਇਸ ਦੁਕਾਨ ਦੇ ਵਿੱਚ ਹੈ, ਤਾਂ ਸਾਨੂੰ ਅਲੱਗ-ਅਲੱਗ ਵੈਰਾਈਟੀ ਦਿਖਾਣਗੇ। ਭਾਜੀ, ਆਹ ਕਿੰਨੇ ਦਾ?
ਲਓ ਜੀ, ਇੱਕ ਸੌ ਪਚਾਸੀ ਰੁਪਏ ਜੀ, ਇੱਕ ਸੌ ਪਚਾਸੀ ਦਾ ਪੂਰਾ ਸੂਟ, ਢਾਈ ਸੌ ਰੁਪਏ ਦਾ ਪੂਰਾ ਸੂਟ ਜੀ।
ਇੱਕ ਸੌ ਪਚਾਸੀ ਰੁਪਏ ਸੂਟ ਹੈ। ਇਹ ਢਾਈ ਸੌ ਰੁਪਏ ਸੂਟ ਹੈ, ਪੂਰਾ ਸੂਟ ਬਣੇਗਾ।
ਇਹ ਨਹੀਂ ਹੈ ਵੀ ਕੈਮਰੇ ਅੱਗੇ ਕੁਝ ਹੋਰ, ਬਾਅਦ ਚ ਕੁਝ ਹੋਰ, ਰੇਟ ਉਹੀ ਲੱਗੇਗਾ ਜੀ।
ਹਾਂ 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 ਕਲਰ ਕਿੰਨੇ ਇਹਦੇ ਚ?
ਕਲਰ ਮਿਲ ਜਾਣਗੇ ਚਾਰ। ਚਾਰ
ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਵਿਆਹ ਸ਼ਾਦੀਆਂ ਵਾਸਤੇ ਕੱਪੜੇ ਪੱਕੇ ਰੰਗਾਂ ਦੇ, ਤਾਂ ਸਭ ਤੋਂ ਪੁਰਾਣੀ ਦੁਕਾਨ ਦੇ ਉੱਤੇ ਤੁਹਾਨੂੰ ਲੈ ਕੇ ਆਏ ਆ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ, ਤੇ ਮਸ਼ਹੂਰ ਦੁਕਾਨ ਹੈ ਮੁੱਲਾਂਪੁਰ ਗਰੀਬਦਾਸ ਦੀ ਟੋਬੇ ਵਾਲੀ ਹੱਟੀ, ਜਿਹੜੀ ਉੱਨੀ ਸੌ ਬਾਹਠ ਤੋਂ ਹੈ।
ਇਹਨਾਂ ਕੋਲ ਟੋਬੇ ਵਾਲੀ ਹੱਟੀ
ਜਿਹੜੇ ਦਰਸ਼ਕ ਦਿਖ ਰਹੇ ਨੇ ਉਹਨਾਂ ਨੂੰ ਫਾਇਦਾ ਦੇ ਰਹੇ ਹਾਂ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੀ ਪੱਕਾ ਜੀ।
ਬਿਲਕੁਲ ਮਿਲੇਗਾ। ਤੁਹਾਡਾ ਜਿਹੜਾ ਸਕਰੀਨਸ਼ਾਟ ਲੈ ਕੇ ਆਣਗੇ, ਐਕਸਟਰਾ ਡਿਸਕਾਊਂਟ ਮਿਲੇਗਾ। ਵੀਡੀਓ ਸ਼ੇਅਰ ਕਰਨ ਵਾਲੇ ਵੀ ਬਿਲਕੁਲ ਜੀ, ਪੱਕਾ ਜੀ, ਬਿਲਕੁਲ ਜੀ,
ਪੱਚੀ ਸੌ ਵਾਲਾ ਸੂਟ ਪੰਦਰਾਂ ਸੌ ਚ। ਅੱਛਾ, ਇਹਦੀ ਗਾਰੰਟੀ ਹੈ ਕਲਰ ਦੀ?
ਹਰ ਤਰ੍ਹਾਂ ਦੀ ਗਾਰੰਟੀ ਹੈ ਬਿਲਕੁਲ
ਕੁਆਲਿਟੀ ਮਿਲਦੀ ਹੈ, ਵੈਰਾਈਟੀ ਮਿਲਦੀ ਹੈ, ਨਾਲੋਂ ਰੇਂਜ ਵੀ ਵਧੀਆ ਹੈ।
ਹਾਂ ਹਾਂ ਰੇਂਜ ਵਧੀਆ ਜੀ ਬਿਲਕੁਲ।
ਹਾਂ,
ਕਿੰਨੇ ਹਜ਼ਾਰ ਦੇ ਕੱਪੜੇ ਲਏ ਤੁਸੀਂ?
ਸਾਢੇ ਛੱਬੀ ਸਤਾਈ ਹਜ਼ਾਰ।
ਕਿੰਨੀ ਦੇਰ ਤੋਂ ਆ ਰਹੇ ਤੁਸੀਂ ਇੰਨੀ ਦੁਕਾਨ ਦੇ ਉੱਤੇ?
ਸਾਨੂੰ ਤਾਂ ਪੰਦਰਾਂ ਸਾਲ ਹੋ ਗਏ ਆਉਂਦਿਆਂ ਨੂੰ।
ਪੰਦਰਾਂ ਸਾਲ ਹੋ ਗਏ।
ਹਾਂਜੀ, ਬਹੁਤ ਵਧੀਆ।
ਸਮਾਨ ਵਧੀਆ ਮਿਲਦਾ ਹੈ? ਸੱਚ ਦੱਸਿਓ, ਅੱਜ ਅਸੀਂ ਇਹਨਾਂ ਦੀ ਇਨਕੁਆਇਰੀ ਕਰਨ ਆਏ ਹੋਏ ਹਾਂ।
ਨਹੀਂ, ਅਸੀਂ ਰਿਸ਼ਤੇਦਾਰਾਂ ਨੂੰ ਤੇ ਲਿਜਾਂਦੇ, ਵਿਆਹ ਹੋਵੇ, ਸ਼ਾਦੀ ਹੋਵੇ, ਇੱਥੋਂ ਤੋਂ ਹੀ ਲਿਜਾਂਦੇ ਅਸੀਂ ਘਰ ਬਾਰ।
ਕੱਪੜੇ ਕਿਵੇਂ ਦੇ ਮਿਲਦੇ ਨੇ, ਸੱਚ ਦੱਸਿਓ, ਕਿਉਂਕਿ ਕਈ ਜਗ੍ਹਾ ਹੁੰਦਾ ਕਿ ਡੰਮੀ ਕਸਟਮਰ ਬਣਾ ਕੇ ਬਿਠਾਲੇ ਹੁੰਦੇ ਕਈ ਦੁਕਾਨਦਾਰਾਂ ਨੇ। ਤੁਸੀਂ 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 ਰੀਅਲ ਹੋ ਕਿ ਜਾਂ ਇਹਨਾਂ ਨੇ ਬਿਠਾਏ?
ਬਿਲਕੁਲ
ਪਰ ਪੈਂਟ ਸ਼ਰਟ ਦਾ ਜਿਹੜਾ ਜਾਂ ਫਿਰ ਪੈ- ਪੈਂਟ ਕੋਟ ਦਾ ਕੱਪੜਾ, ਉਹ ਵੀ ਹੈ ਵਧੀਆ ਤਰੀਕੇ ਨਾਲ, ਵਧੀਆ ਗਰੰਟੀ ਵਾਲਾ ਹੋਣਾ ਚਾਹੀਦਾ।
ਬਿਲਕੁਲ ਜੀ। ਸਾਡੇ ਗਵਾਲੀਅਰ, ਸੀਆਰਾਮ, ਰੇਮੰਡ, ਸਾਰਾ ਕੁਝ ਹੈ ਜੀ ਸਾਡੇ ਕੋਲ ਹਰ ਤਰ੍ਹਾਂ ਦਾ।
ਹੂੰ ਹੂੰ ਸਾਰੀ ਕੰਪਨੀਆਂ ਦਾ। ਤੇ ਇਹ ਕੱਪੜੇ ਜਿਹੜੇ ਲੱਗੇ ਹੋਏ ਇਹ ਸਾਰੇ?
ਬਿਲਕੁਲ ਜੀ, ਇਹ ਸਾਰੇ ਸੀਆਰਾਮ, ਰੇਮੰਡ, ਸਾਰਾ ਕੁਝ ਹੈ ਸਾਡੇ ਕੋਲ।
ਅੱਛਾ, ਹੂੰ ਹੂੰ
ਜਿਸ ਰੇਂਜ 'ਚ ਗਾਹਕ ਕਹੂਗਾ ਉਸੇ ਰੇਂਜ 'ਚ ਬਹੁਤ ਵੈਰਾਈਟੀ ਹੈ, ਪੂਰੀ ਗਾਰੰਟੀ ਹੈ ਜੀ।
ਸਾਰਿਆਂ ਦੀ ਗਰੰਟੀ ਹੈ।
ਮਤਲਬ ਆਪਾਂ ਸੂਟ ਜਿਹੜਾ ਢਾਈ ਸੌ ਵਾਲਾ ਹੈ ਨਾ ਜੀ, ਉਹ ਵੀ ਪੂਰਾ ਪੰਜ ਮੀਟਰ ਮੀਟਰ ਨਾਲ ਮੰਨ ਮਿਣ ਕੇ ਦੇਵਾਂਗੇ, ਐ ਨਹੀਂ ਹੈ।
ਹੂੰ ਪੱਗਾਂ ਦੀ ਹੈ, ਪੱਕੇ ਕਲਰ ਨੇ, ਇੱਥੇ ਕੀ ਕਾਫੀ ਨੌਜਵਾਨ ਇੱਥੇ ਸ਼ੌਂਕ ਨਾਲ ਆਣ ਕੇ ਖਰੀਦਦੇ ਵੀ ਨੇ। ਅੱਛਾ, ਕਿੰਨੇ ਸਾਲਾਂ ਤੋਂ ਆ ਰਹੇ ਤੁਸੀਂ ਇਹਨਾਂ ਕੋਲ?
ਸਾਨੂੰ ਹੋ ਗਏ ਪੰਜ ਛੇ ਸਾਲ ਆਉਂਦੇ ਨੂੰ।
ਪੰਜ ਛੇ ਸਾਲ ਹੋ ਗਏ।
ਹਾਂਜੀ।
ਕੱਪੜਾ ਕੁਪੜਾ ਵਧੀਆ ਇਹਨਾਂ ਦਾ?
ਹਾਂਜੀ, ਕੱਪੜਾ ਵਧੀਆ ਹੈ।
ਭਾਜੀ, ਅੱਜ ਕੋਈ ਮੇਲਾ ਹੈ ਜਾਂ ਫਿਰ ਅੱਜ ਤੇ ਜਿਹੜੇ ਕੋਈ ਸਸਤਾ ਕਰਤਾ ਤੁਸੀਂ ਸਮਾਨ, ਅੱਜ ਦਿਨ ਬਾਅਦ ਕੋਈ ਭੀੜ ਲੱਗੀ ਹੋਈ ਹੈ, ਲੱਗਦਾ ਕਿ ਤੁਸੀਂ ਦੁਕਾਨ ਵਿਹਲੀ ਕਰਕੇ ਜਾ ਰਹੇ ਕਿਤੇ?
ਨਹੀਂ ਨਹੀਂ, ਸਾਡੇ ਕੋਲ ਰੋਜ਼ ਇੱਦਾਂ ਰਸ਼ ਰਹਿੰਦਾ ਜੀ।
ਹਾਂ, ਅੱਛਾ, ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਵਿਆਹ ਸ਼ਾਦੀਆਂ ਵਾਸਤੇ ਕੱਪੜੇ ਪੱਕੇ ਰੰਗਾਂ ਦੇ, ਤਾਂ ਸਭ ਤੋਂ ਪੁਰਾਣੀ ਦੁਕਾਨ ਦੇ ਉੱਤੇ ਤੁਹਾਨੂੰ ਲੈ ਕੇ ਆਏ ਹਾਂ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ। ਉੱਨੀ ਸੌ ਬਾਹਠ ਤੋਂ ਪੁਰਾਣੀ ਦੁਕਾਨ ਕਿਹਾ ਜਾਂਦਾ ਹੈ, ਜੋ ਕਿ ਟੋਬੇ ਵਾਲੀ ਹੱਟੀ। ਟੋਬੇ ਵਾਲੀ ਹੱਟੀ ਇੰਨੀ ਮਸ਼ਹੂਰ ਹੋ ਚੁੱਕੀ ਹੈ ਕਿ ਅੰਦਰ ਮੇਲਾ ਲੱਗ ਚੁੱਕਾ ਹੈ। ਤੁਸੀਂ ਦੇਖੋ ਕੱਪੜੇ ਲੈਣ ਵਾਲਿਆਂ ਦਾ। ਇਹ ਕੋਈ ਫੈਸਟੀਵਲ ਕਰਕੇ ਨਹੀਂ ਦੱਸਿਆ ਜਾ ਰਿਹਾ ਕਿ ਆਮ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦੀ ਹੀ ਭੀੜ ਇਹਨਾਂ ਕੋਲ ਹੁੰਦੀ ਹੈ। ਦੱਸਿਆ ਜਾ ਕਿ ਪੱਕੇ ਕਸਟਮਰ ਜਿਹੜੇ, ਉਹਨਾਂ ਨੂੰ ਪਤਾ ਕਿ ਹਾਂ ਕੱਪੜੇ ਜਿਹੜੇ ਇਹਨਾਂ ਕੋਲ ਵਧੀਆ ਵੈਰਾਈਟੀ ਦੇ ਮਿਲਦੇ ਨੇ, ਪੱਕੇ ਰੰਗਾਂ ਦੇ ਮਿਲਦੇ ਨੇ, ਤੇ ਜਿਹੜੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਾਂ ਫੈਸ਼ਨ ਚੱਲ ਰਿਹਾ ਉਹ ਕੱਪੜੇ ਜਿਹੜੇ ਇਹਨਾਂ ਕੋਲ ਮਿਲਦੇ ਨੇ। ਇਸ ਨੂੰ ਲੈ ਕੇ ਲੇਡੀ ਸੂਟ ਹੋਇਆ, ਭਾਵੇਂ ਕਿਸੇ ਨੇ ਪੈਂਟ ਕੋਟ ਦਾ ਕੱਪੜਾ ਲੈਣਾ, ਕੋਈ ਅ, ਪੱਗ ਲੈਣੀ ਹੈ ਕਿਸੇ ਨੇ, ਤਾਂ ਹਰ ਚੀਜ਼ ਜਿਹੜੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਮਿਲੇਗੀ। ਤੁਸੀਂ ਦੇਖੋ ਕਿ ਬਾ- ਪਹਿਲਾਂ ਮੈਂ ਕੈਮਰਾਮੈਨ ਨੂੰ ਵੀ ਕਹਾਂਗੇ ਅੰਦਰ ਤਸਵੀਰ ਦਿਖਾ ਦਿਓ ਕਿ ਕਿਸ ਤਰੀਕੇ ਤੁਸੀਂ ਦੇਖੋ ਕਿ ਭੀੜ ਜਮ੍ਹਾਂ ਹੋ ਚੁੱਕੀ ਹੈ।
ਅ, ਕਾਫੀ ਲੋਕ ਜਿਹੜੇ ਅ, ਖਰੀਦਣ ਵਾਸਤੇ ਸਮਾਨ ਆਏ ਹੋਏ ਨੇ। ਇਹ ਕੋਈ ਫੈਸਟੀਵਲ ਨਹੀਂ ਚੱਲ ਰਿਹਾ, ਇਹ ਆਮ ਦਿਨਾਂ ਦੇ ਵਿੱਚ ਵੀ ਜਿਹੜੀ ਇਸ ਤਰੀਕੇ ਦੀ ਭੀੜ ਹੁੰਦੀ ਹੈ। ਇਹ ਦੇਖ ਲਓ ਤੁਸੀਂ ਕਿ ਅ, ਦੂਰ ਦਰਾਡੇ ਤੋਂ ਜਿਹੜੇ ਲੋਕ ਇਸ ਜਗ੍ਹਾ ਉੱਤੇ ਖਰੀਦਣ ਵਾਸਤੇ ਲੋਕ ਕੱਪੜੇ ਆਏ ਨੇ। ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿਵੇਂ ਤੁਸੀਂ ਦੇਖੋ ਕਿ ਜਿਹੜੀਆਂ ਲੇਡੀਜ਼ ਨੇ ਅਲੱਗ-ਅਲੱਗ ਅ, ਰੰਗ ਦੇ ਕੱਪੜੇ ਜਿਹੜੇ ਪਸੰਦ ਕਰ ਰਹੀਆਂ ਨੇ। ਤਾਂ ਕੋਈ ਨੂੰਹ ਨਾਲ ਆਈ ਹੈ, ਕੋਈ ਸੱਸ ਨਾਲ ਆਈ, ਇਸ ਤਰੀਕੇ ਦੇ ਨਾਲ ਵੀ ਤੁਸੀਂ ਦੇਖੋ ਕਿ ਆਪਣੇ ਆਪਣੇ ਪਸੰਦ ਦੇ ਕੱਪੜੇ ਜਿਹੜੇ ਲਿਆਏ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੋਂ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ, ਤੇ ਦੂਜੇ ਪਾਸੇ ਜਿਹੜੇ ਇੱਥੇ ਕਸਟਮਰ ਇਹਨਾਂ ਦੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਅਹ, ਕਿੰਨਾ ਕੁ ਉਹਨਾਂ ਨੂੰ ਫਾਇਦਾ ਮਿਲਦਾ ਇਸ ਜਗ੍ਹਾ ਉੱਤੇ ਆਣ ਕੇ, ਕਿੰਨਾ ਕੁ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਲੋਕ ਲੱਗੇ ਹੋਏ ਨੇ, ਲਾਈਨਾਂ ਦੇ ਵਿੱਚ ਉਹਨਾਂ ਦੀ ਵਾਰੀ ਆਉਂਦੀ ਹੈ। ਅਲੱਗ-ਅਲੱਗ ਵੈਰਾਈਟੀ ਹੈ। ਤੁਸੀਂ ਦੇਖੋ ਕਿ ਜਿਹੜੇ ਇੱਥੇ ਵਰਕਰ ਰੱਖੇ ਹੋਏ ਨੇ ਉਹ ਵੀ ਅ, ਸੂਟ ਅਲੱਗ ਤੋਂ ਅਲੱਗ ਕੱਢ ਕੇ ਦਿਖਾ ਰਹੇ ਨੇ। ਇਹਨਾਂ ਕੋਲ ਪੰਦਰਾਂ ਤੋਂ ਵੀਹ ਜਿਹੜੇ ਵਰਕਰ ਕੰਮ ਕਰ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀ ਮੁੱਲਾਂਪੁਰ ਗਰੀਬਦਾਸ ਦੇ ਟੋਭੇ ਵਾਲੀ ਹੱਟੀ, ਜਿਹੜੀ ਸਭ ਤੋਂ ਪੁਰਾਣੀ ਉੱਨੀ ਸੌ ਬਾਹਠ ਦੀ ਦੁਕਾਨ ਦੱਸੀ ਜਾਂਦੀ ਹੈ, ਉਹ ਦੁਕਾਨ ਦੇ ਵਿੱਚ ਤੁਹਾਨੂੰ ਲੈ ਕੇ ਆਏ। ਟੋਭੇ ਵਾਲੀ ਹੱਟੀ ਦੇ ਦੁਕਾਨ ਦੇ ਓਨਰ ਨੇ ਸਾਡੇ ਨਾਲ। ਭਾਜੀ, ਅੱਜ ਕੋਈ ਮੇਲਾ ਹੈ ਜਾਂ ਫਿਰ ਅੱਜ ਤੇ ਜਿਹੜੇ ਕੋਈ ਸਸਤਾ ਕਰਤਾ ਤੁਸੀਂ ਸਮਾਨ, ਅੱਜ ਦੇ ਦਿਨ ਬਾਅਦ ਕੋਈ ਤਰੀਕੇ ਨਾਲ ਕਸਟਮਰ ਦੀ ਭੀੜ ਲੱਗੀ ਹੋਈ ਹੈ, ਲੱਗਦਾ ਕਿ ਤੁਸੀਂ ਦੁਕਾਨ ਵਿਹਲੀ ਕਰਕੇ ਜਾ ਰਹੇ ਕਿਤੇ?
ਨਹੀਂ ਨਹੀਂ, ਸਾਡੇ ਕੋਲ ਰੋਜ਼ ਇੱਦਾਂ ਰਸ਼ ਰਹਿੰਦਾ ਜੀ।
ਹਾਂ, ਅੱਛਾ, ਇਹ ਇਹ ਸਸਤਾ ਹੈ ਜਾਂ ਫਿਰ ਵਧੀਆ ਵਧੀਆ ਦੀ ਕੁਆਲਿਟੀ ਹੈ?
ਹਾਂਜੀ ਹਾਂਜੀ। ਸਸਤੇ ਵਿਕਦੇ ਜੀ, ਸਸਤੇ ਔਰ ਵਧੀਆ ਕੁਆਲਿਟੀ ਵੀ ਅੱਛੀ ਔਰ ਕੱਪੜੇ ਵੀ ਵਧੀਆ ਰੱਖੇ, ਰੇਟ ਵੀ ਸਭ ਤੋਂ ਘੱਟ ਹੈ ਬਾਜ਼ਾਰ ਤੋਂ।
ਹੂੰ ਇਹ ਰੋਜ਼ਾਨਾ ਭੀੜ ਇਸ ਤਰੀਕੇ ਨਾਲ ਹੁੰਦੀ ਹੈ?
ਹਾਂਜੀ ਹਾਂਜੀ, ਲਗਭਗ ਰੋਜ਼ ਭੀੜ ਇੱਦਾਂ ਹੀ ਹੁੰਦੀ ਹੈ ਜੀ।
ਰੋਜ਼ਾਨਾ ਭੀੜ ਹੈ। ਬਿਲਕੁਲ ਜੀ। ਦੇਖੋ, ਪਹਿਲਾਂ ਕਸਟਮਰ ਨਾਲ ਗੱਲਬਾਤ ਕਰਾਂਗੇ, ਬਾਕੀ ਇਹਨਾਂ ਨਾਲ ਹੋਰ ਵੀ ਕਿ ਜਿਹੜੇ ਆਏ ਹੋਏ ਨੇ ਲੋਕ। ਤਾਂ ਮੈਮ, ਕਿਸ ਤਰੀਕੇ ਦੀ ਵੈਰਾਈਟੀ ਮਿਲੀ ਹੈ, ਸੱਚ ਦੱਸਿਓ, ਕਿ ਉਹ ਜਿਹੜੇ ਤੁਹਾਨੂੰ ਦਰਸ਼ਕਾਂ ਨੇ ਦੇਖਣਾ ਹੈ, ਤੁਹਾਨੂੰ ਦੇਖ ਕੇ ਹੋਰ ਲੋਕਾਂ ਨੇ ਵੀ ਆਉਣਾ ਹੈ, ਤਾਂ ਕਿਵੇਂ ਦੀ ਵੈਰਾਈਟੀ ਸੱਚ ਦੱਸਿਓ।
ਵੈਰਾਈਟੀ ਐਵੇਂ ਮਿਲੀ ਸਰ ਜੀ ਕਿ ਦੇਖੋ, ਸ਼ਾਪਿੰਗ ਹੋ ਗਈ ਸਾਡੀ ਘੰਟੇ ਡੇਢ ਘੰਟੇ ਵਿੱਚ।
ਹਾਂ ਹਾਂ ਅੱਛਾ, ਹਾਂ, ਕਿੰਨੀ ਦੇਰ ਤੋਂ ਆ ਰਹੇ ਇਸ ਦੁਕਾਨ ਦੇ ਉੱਤੇ ਜਾਂ ਪਹਿਲੀ ਵਾਰ ਆਏ?
ਅਸੀਂ ਇੰਨੇ ਸੂਟ ਪਸੰਦ ਕਰਤੇ। ना ना, पहली बार नहीं आए हुए, मैं कई बार आ गई हूँ यहाँ पे।
ਹਾਂ, ਅੱਛਾ, ਡੀਲ ਕਰਨ ਦਾ ਤਰੀਕਾ ਕਿਸ ਤਰ੍ਹਾਂ ਇਹਨਾਂ ਦੇ ਵਰਕਰ ਦਾ, ਬੋਲ ਬੋਲਣ ਦਾ? ਕਈ ਵਾਰੀ ਹੁੰਦਾ ਕਿ ਬਹੁਤ ਰੁੱਖੇ ਬੋਲਦੇ ਕਈ ਜਗ੍ਹਾ।
ਵਧੀਆ ਹੈ ਜੀ, ਬਹੁਤ ਵਧੀਆ। ਨਾ, ਰੁੱਖੇ ਨਹੀਂ ਬੋਲਦੇ, ਬਹੁਤ ਵਧੀਆ।
ਹਾਂ ਹਾਂ
ਦੇਖੋ, ਇੰਨੇ ਪੇਸ਼ੈਂਸ ਨਾਲ ਕੰਮ ਕਰਨਾ ਪਤਾ, ਡੇਢ ਦੋ ਘੰਟਾ ਮੇਰੇ ਤੇ ਲਾਤਾ ਕਿ ਮੈਂ ਇੰਨੇ ਸੂਟ ਲੇਤੇ तो ਨਹੀਂ, ਬਹੁਤ ਚੰਗਾ ਲੱਗਾ।
ਹੂੰ ਹੂੰ ਹਾਂਜੀ। ਅੱਛਾ, ਸਭ ਤੋਂ ਜ਼ਿਆਦਾ ਲੋਕ ਚਾਹੁੰਦੇ ਨੇ ਕਿ ਕੁਆਲਿਟੀ ਮਿਲੇ, ਪੈਸੇ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਕੁਆਲਿਟੀ ਵਧੀਆ ਹੋਣੀ ਚਾਹੀਦੀ।
ਕੁਆਲਿਟੀ ਮਿਲਦੀ ਹੈ, ਵੈਰਾਈਟੀ ਮਿਲਦੀ ਹੈ, ਨਾਲੋਂ ਰੇਂਜ ਵੀ ਵਧੀਆ ਹੈ।
ਹਾਂ ਹਾਂ ਰੇਂਜ ਵਧੀਆ ਹੈ।
ਹਾਂ,
ਬਿਲਕੁਲ। ਕਿੰਨੇ ਹਜ਼ਾਰ ਦੇ ਕੱਪੜੇ ਲਏ ਤੁਸੀਂ?
ਅ, ਸਾਢੇ ਛੱਬੀ ਸਤਾਈ ਹਜ਼ਾਰ ਦੇ।
ਛੱਬੀ ਸਤਾਈ ਹਜ਼ਾਰ ਦੇ ਕੱਪੜੇ ਲਏ ਆ।
ਹਾਂਜੀ।
ਬਿਲਕੁਲ, ਦੇਖੋ ਦੇਖੋ ਕਿ ਇੰਨੇ ਮੋਟੇ ਮੋਟੇ ਜਿਹੜੇ ਕਸਟਮਰ ਇਹਨਾਂ ਕੋਲ ਆ ਰਹੇ ਨੇ, ਜਿਹੜੇ ਛੱਬੀ ਛੱਬੀ ਪੰਜਾਹ ਪੰਜਾਹ ਹਜ਼ਾਰ ਦੇ ਕੱਪੜੇ ਲੈ ਰਹੇ ਨੇ। ਤਾਂ ਤੁਸੀਂ ਦੇਖੋ ਅ, ਨਾਲ ਦੀ ਨਾਲ ਹੋਰ ਵੀ ਨੇ। ਆਂਟੀ ਜੀ, ਕਿੰਨੀ ਦੇਰ ਤੋਂ ਆ ਰਹੇ ਤੁਸੀਂ ਇੰਨੀ ਦੁਕਾਨ ਦੇ ਉੱਤੇ?
ਸਾਨੂੰ ਤਾਂ ਪੰਦਰਾਂ ਸਾਲ ਹੋ ਗਏ ਆਉਂਦਿਆਂ ਨੂੰ।
ਪੰਦਰਾਂ ਸਾਲ ਹੋ ਗਏ।
ਹਾਂਜੀ।
ਸਮਾਨ ਵਧੀਆ ਮਿਲਦਾ ਹੈ? ਸੱਚ ਦੱਸਿਓ, ਅੱਜ ਅਸੀਂ ਇਹਨਾਂ ਦੀ ਇਨਕੁਆਇਰੀ ਕਰਨ ਆਏ ਹੋਏ ਹਾਂ।
ਬਹੁਤ ਵਧੀਆ ਸੀ। ਸੱਚ ਦੱਸਦੇ ਅਸੀਂ। ਨਹੀਂ, ਅਸੀਂ ਰਿਸ਼ਤੇਦਾਰਾਂ ਨੂੰ ਤੇ ਲਿਜਾਂਦੇ, ਵਿਆਹ ਹੋਵੇ, ਸ਼ਾਦੀ ਹੋਵੇ, ਇੱਥੋਂ ਤੋਂ ਹੀ ਲਿਜਾਂਦੇ ਅਸੀਂ, ਘਰ ਵਾਸਤੇ ਵੀ ਜਾਂਦੇ ਹਾਂ ਅਸੀਂ, ਅਹ, ਹੋਰ ਕਿਸੇ ਦੁਕਾਨ ਤੇ ਜਾਂਦੇ ਨੇ ਸਾਰੇ।
ਅੱਛਾ, ਹਾਂ, ਰੇਟ ਠੀਕ ਹੈ? ਰੇਟ ਠੀਕ, ਹਰ ਕੱਪੜਾ ਵਧੀਆ ਨਿਕਲਦਾ ਹੈ?
ਰੇਟ ਵਧੀਆ ਹੈ। ਕੱਪੜਾ ਵੀ ਜਾਂਦਾ, ਹਾਂਜੀ, ਜੇ ਖਰਾਬ ਹੈ ਅਸੀਂ ਮੋੜ ਵੀ ਦਿੰਦੇ ਆ, ਰੰਗ ਨਹੀਂ ਖਰਾਬ ਹੁੰਦਾ, ਠੀਕ ਰਹਿੰਦਾ ਜੀ।
ਹੂੰ ਤਾਂ ਕਈ ਜਗ੍ਹਾ ਨਾ ਅ, ਅਸੀਂ ਦੇਖਿਆ ਕਿ ਸਸਤੇ ਬਹੁਤ ਲੱਗਦੇ ਨੇ, ਸੌ ਸੌ ਰੁਪਏ ਸੂਟ, ਦੋ ਦੋ ਸੌ ਰੁਪਏ ਸੂਟ।
ਨਹੀਂ ਨਹੀਂ,
ਉਹ ਉਹ
ਉਹ ਜਿਹੜੇ ਇਹਦੇ ਸੂਟ ਲੈ ਕੇ ਜਾਈਦੇ ਨਾ ਆਪਾਂ, ਉਹਨਾਂ ਦੀ ਗਾਰੰਟੀ ਹੈ, ਵਾਪਸ ਵੀ ਕਰ ਲੈਂਦੇ ਸਾਡੇ ਕੋਲ।
ਹਾਂ, ਅੱਛਾ,
ਮੈਂ ਸਾਨੂੰ ਪੰਜ ਇਹ ਦੋ ਮਿੰਟ ਮੈਸੇਜ ਹੈ।
ਅਸੀਂ ਕਈ ਸੂਟ ਵਾਪਸ ਕਰੇ।
ਹਾਂ
ਇਹ ਸਾਨੂੰ ਪੰਦਰਾਂ ਸਾਲ ਤੋਂ ਵੀ ਜ਼ਿਆਦਾ ਹੀ ਹੋ ਗਿਆ ਟਾਈਮ। ਵਿਆਹ ਸ਼ਾਦੀ ਜਿੰਨੇ ਵੀ ਕੱਪੜੇ ਲੈ ਗਏ ਆ, ਉਰੇ ਤੇ ਲੈ ਕੇ ਜਾਈਦਾ।
ਹਾਂ, ਹੂੰ ਹੂੰ।
ਆਧਾਰ ਵੀ ਕਰ ਲੈਂਦੇ, ਵਾਪਸ ਕਰ ਲੈਂਦੇ ਆ ਜੇ ਖਰਾਬ ਹੋ ਜਾਏ।
ਸਭ ਤੋਂ ਫਾਇਦਾ ਇਹੀ ਹੁੰਦਾ ਕਿ ਆਪਣਾ ਆਪਣਾ।
ਉਹ ਅਸੀਂ ਤਾਂ ਸਾਲ ਸਾਲ ਵਿੱਚ ਤੇ ਵਾਪਸ ਕਰ ਦਿੰਦੇ, ਲੈ ਲੈਂਦੇ ਹਾਂ ਅਸੀਂ।
ਅੱਛਾ ਜੀ,
ਬਸ ਬੱਟ ਟੱਕ ਲੈ, ਕੋਈ ਖਰਾਬ ਨਿਕਲ ਜਵੇ, ਉਹ ਵੀ ਚੇਂਜ ਕਰ ਲੈਂਦੇ ਹਾਂ ਜੀ।
ਇਹ ਪੱਕਾ ਸਾਰੇ ਤੇ ਲੈ ਕੇ ਜਾਂਦੇ।
ਹੂੰ, ਬਿਲਕੁਲ, ਤੁਸੀਂ ਬਹੁਤ ਵੱਡੀ ਗੱਲ ਹੈ।
ਹਾਂਜੀ।
ਸੁਭਾਅ ਵਧੀਆ।
ਅ, ਕੋਈ ਅ, ਵਾਪਸ ਨਹੀਂ ਕਰਦਾ। ਇਹ ਜਿਹੜੇ ਦੱਸਿਆ ਜਾ ਰਿਹਾ ਕਿ ਰੰਗ ਵਾਪਸੀ ਕਰਦੇ ਨੇ, ਤਾਂ ਇਸ ਨੂੰ ਲੈ ਕੇ ਅ, ਗੱਲਬਾਤ ਵੀ ਕੋਸ਼ਿਸ਼ ਕਰਾਂਗੇ। ਬਾਈ, ਤੁਸੀਂ ਕਿੱਥੋਂ ਆਏ ਜੀ?
ਮੈਂ ਜੀ ਚੰਡੀਗੜ੍ਹੋਂ ਭਾਜੀ।
ਅੱਛਾ, ਇਹਨਾਂ ਕੋਲ ਕੱਪੜੇ ਕਿਵੇਂ ਦੇ ਮਿਲਦੇ ਨੇ, ਸੱਚ ਦੱਸਿਓ, ਕਿਉਂਕਿ ਕਈ ਜਗ੍ਹਾ ਹੁੰਦਾ ਕਿ ਡੰਮੀ ਕਸਟਮਰ ਬਣਾ ਕੇ ਬਿਠਾਲੇ ਹੁੰਦੇ ਕਈ ਦੁਕਾਨਦਾਰਾਂ ਨੇ। ਤੁਸੀਂ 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 ਰੀਅਲ ਹੋ ਕਿ ਜਾਂ ਇਹਨਾਂ ਨੇ ਬਿਠਾਏ?
ਨਹੀਂ, ਸੱਤ ਅੱਠ ਸਾਲ ਹੋ ਗਏ। ਸੱਤ ਅੱਠ ਸਾਲ ਹੋ ਗਏ ਸਾਨੂੰ ਆਉਂਦੇ ਨੂੰ। ਸਾਰੇ ਵਿਆਹ ਦੇ ਕੱਪੜੇ ਮੇਰੇ ਇੱਥੋਂ ਗਏ ਨੇ।
ਕੱਪੜਾ ਵਧੀਆ ਨਿਕਲਦਾ?
ਬਹੁਤ ਵਧੀਆ ਕੱਪੜਾ ਨਿਕਲਦਾ।
ਅ, ਰੰਗ ਰੁੰਗ ਤਾਂ ਨਹੀਂ ਫਿੱਟਦਾ?
ਨਾ ਨਾ, ਜੇ ਰੰਗ ਫੇਂਟ ਹੋ ਜਾਏ ਤਾਂ ਸੂਟ ਚੇਂਜ ਕਰ ਦਿੰਦੇ ਆ।
ਤੇ ਸੂਟ ਚੇਂਜ ਕਰ ਦਿੰਦੇ। ਅੱਛਾ, ਇਹਨਾਂ ਰੇਟ ਰੂਟ ਦਾ ਹੈ ਫਰਕ?
ਸੂਟ ਚੇਂਜ। ਰੇਟ ਵੀ ਵਧੀਆ ਹੈ, ਠੀਕ ਹੈ, ਸਾਨੂੰ ਤਾਂ ਜਾਇਜ਼ ਲੱਗਦਾ ਜੀ। ਸੱਤ ਅੱਠ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਅੱਛਾ, ਸਾਰੇ ਵਿਆਹ ਵੂਹਾਂ ਸਭ ਕੱਪੜੇ ਤੁਹਾਡੇ ਹੁੰਦੇ ਨੇ।
ਹਾਂ, ਮੇਰੇ ਵਿਆਹ ਦੇ ਕੱਪੜੇ, ਮਤਲਬ ਸਾਡੇ ਜਿੰਨੇ ਵੀ ਫੰਕਸ਼ਨ ਹੁੰਦੇ ਨੇ, ਸਾਰੇ ਕੱਪੜੇ ਇੱਥੋਂ ਜਾਂਦੇ ਨੇ।
ਹਾਂਜੀ, ਤੁਸੀਂ ਅਹ, ਕਿ- ਲੰਬੇ ਸਮੇਂ ਤੋਂ ਆਉਂਦੇ ਹੋ, ਤੁਹਾਡਾ ਅਹ, ਬੇਟਾ ਹੈ, ਕੌਣ ਹੈ? ਬੇਟਾ ਹੈ।
ਹਾਂਜੀ, ਮੇਰਾ ਬੇਟਾ ਹੈ।
ਅੱਛਾ, ਕਿੰਨਾ ਕੁ ਲੱਗਦਾ ਕਿ ਤੁਸੀਂ ਲੇਡੀਜ਼ ਨੂੰ ਜ਼ਿਆਦਾ ਹੁੰਦਾ ਕਿ ਇੱਕ ਸੂਟ ਪਸੰਦ ਕਰਨ ਦਾ ਵੀ ਦੁਕਾਨਾਂ ਬਹੁਤ ਨੇ ਮਾਰਕੀਟ ਦੇ ਵਿੱਚ, ਨਵੇਂ ਨਵੇਂ ਨਾਮ ਤੋਂ ਹੀ ਖੁੱਲ ਗਈਆਂ, ਪਰ ਇਹਨਾਂ ਦੇ ਕੋਲ ਕੀ ਫਰਕ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਇਹਨਾਂ ਕੋਲ ਸਾਨੂੰ ਸਾਰੀ ਵਰਾਇਟੀ ਮਿਲ ਜਾਂਦੀ ਹੈ।
ਅੱਛਾ,
ਹਾਂ, ਇਹਨਾਂ ਦਾ ਸਾਰਿਆਂ ਦਾ ਨੇਚਰ ਬਹੁਤ ਅੱਛਾ ਹੈ।
ਹੂੰ, ਗੱਲ ਕਰਨ ਦਾ ਤਰੀਕਾ ਬਹੁਤ ਅ, ਜਿਵੇਂ ਪੱਗਾਂ ਲੈਣੀਆਂ ਨੇ, ਜਿਵੇਂ ਹੋਰ।
ਹਾਂ, ਗੱਲ ਕਰਨ ਦਾ ਤਰੀਕਾ ਬਹੁਤ ਵਧੀਆ। ਹਾਂਜੀ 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 ਪੱਗਾਂ ਦੇ ਕਲਰ ਵੀ ਵਧੀਆ ਮਿਲ ਜਾਂਦੇ ਔਰ ਜਿਹੜੇ ਬੱਚਿਆਂ ਦੇ ਇਹਨਾਂ ਦੇ ਕੱਪੜੇ, ਜੈਂਟਸ ਕੱਪੜੇ, ਉਹ ਵੀ ਵਧੀਆ ਮਿਲਦੇ ਆ।
ਹੂੰ, ਬਿਲਕੁਲ, ਤੁਸੀਂ ਦੇਖੋ ਕਿ ਇਹ ਬਹੁਤ ਵੱਡੀ ਗੱਲ ਹੈ ਕਿ ਅ, ਅਲੱਗ-ਅਲੱਗ ਇਸ ਜਗ੍ਹਾ ਉੱਤੇ ਕੱਪੜੇ ਖਰੀਦਣ ਵਾਸਤੇ ਆਏ ਹੋਏ ਨੇ।
ਕੋਈ ਹਾਂਜੀ।
ਅਸੀਂ ਗੱਲ ਵੀ ਕਿਵੇਂ ਕਰੀਏ, ਕਿਉਂਕਿ ਇੰਨਾ ਸ਼ੋਰ ਮਚ ਰਿਹਾ, ਇੰਨੇ ਲੋਕ ਆਏ ਹੋਏ ਨੇ ਇਸ ਜਗ੍ਹਾ ਉੱਤੇ ਇਕੱਠੇ ਹੋ ਕੇ। ਬਾਈ, ਤੁਸੀਂ ਵੀ ਕੱਪੜੇ ਲੈਣ ਆਏ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਦੇਰ ਤੋਂ ਆ ਰਹੇ?
ਹਾਂਜੀ, ਬਹੁਤ ਸਾਲ ਹੋ ਗਏ ਵੀਰੇ।
ਅ, ਕਿਵੇਂ ਦਾ ਇੱਥੇ ਕੱਪੜਾ, ਕਿੰਨੇ ਕਿਵੇਂ ਦਾ?
ਬਹੁਤ ਵਧੀਆ ਵੀਰ ਜੀ।
ਵੈਰਾਈਟੀ ਵਧੀਆ ਹੈ?
ਹਾਂਜੀ।
ਵੈਰਾਈਟੀ ਵਧੀਆ ਹੈ?
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਨਾਲ ਦੀ ਨਾਲ ਤੁਸੀਂ ਦੇਖੋ ਕਿ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਭੈਣ, ਤੁਸੀਂ ਵੀ ਕੱਪੜੇ ਖਰੀਦਣ ਆਏ ਹੋ, ਕਿੰਨੀ ਕੁ ਦੇਰ ਤੋਂ?
हम्म, आधे घंटे का।
ਆਧੇ ਘੰਟੇ ਤੋਂ। ਕਿੰਨੇ ਸਾਲਾਂ ਤੋਂ ਆ ਰਹੇ ਇੱਥੇ?
कितने?
ਕਿੰਨੇ ਕੁ ਸਾਲਾਂ ਤੋਂ ਆ ਰਹੇ ਇੱਥੇ ਖਰੀਦਣ ਵਾਸਤੇ?
ये दो तीन महीने।
ਦੋ ਤਿੰਨ ਮਹੀਨੇ। ਕਿਵੇਂ ਦਾ ਇਹਨਾਂ ਦਾ ਵੈਰਾਈਟੀ ਕਿਵੇਂ ਦੀ ਹੈ?
अच्छी है प्राइस।
ਅੱਛੀ ਵੈਰਾਈਟੀ, ਰੇਟ ਰੂਟ ਠੀਕ ਹੈ?
हाँ जी, रेट भी ठीक है।
ਨੌਜਵਾਨਾਂ ਨੂੰ ਅਲੱਗ-ਅਲੱਗ ਕਲਰ ਦੀਆਂ ਪੱਗਾਂ ਬੰਨ੍ਹਣ ਦਾ ਸ਼ੌਂਕ ਹੁੰਦਾ। ਅੱਜ ਕੱਲ੍ਹ ਨੌਜਵਾਨ ਕਾਫੀ ਜਿਹੜੀਆਂ ਪੱਗਾਂ ਬੰਨ੍ਹਣ ਲੱਗ ਗਏ ਨੇ। ਇਸ ਨੂੰ ਲੈ ਕੇ ਇਹਨਾਂ ਕੋਲ ਅਲੱਗ-ਅਲੱਗ ਵੈਰਾਈਟੀ ਤੁਸੀਂ ਦੇਖੋ ਕਿ ਅ, ਪੱਗਾਂ ਦੀ ਹੈ, ਪੱਕੇ ਕਲਰ ਨੇ, ਜਿੱਥੇ ਕਿ ਕਾਫੀ ਨੌਜਵਾਨ ਇੱਥੇ ਸ਼ੌਂਕ ਨਾਲ ਆਣ ਕੇ ਖਰੀਦਦੇ ਵੀ ਨੇ। ਤਾਂ ਦੱਸਿਆ ਜਾ ਰਿਹਾ ਕਿ ਉੱਨੀ ਸੌ ਬਾਹਠ ਦੀ ਦੁਕਾਨ ਹੈ, ਜਿੱਥੇ ਕਿ ਅ, ਵਧੀਆ ਕੁਆਲਿਟੀ ਜਿਹੜੇ ਕੱਪੜੇ ਇਹ ਲੈ ਕੇ ਆਉਂਦੇ ਨੇ। ਆਪ ਵੀ ਕੱਪੜੇ ਲੈਣੇ ਕੇ ਲਈ ਆਓ ਕਿਆ ਲਿਖਿਆ?
ਕੱਪੜੇ ਲੈਣੇ ਆਏ ਜੀ।
ਕਿੰਨੀ ਕੁ ਦੇਰ ਤੋਂ, ਕਿੰਨੇ ਸਾਲਾਂ ਤੋਂ ਆ ਰਹੇ ਹੋ?
ਮੈਂ ਘੱਟੋ ਘੱਟ ਪੰਜ ਸਾਲਾਂ ਤੋਂ ਆ ਰਿਹਾ।
ਕਿਵੇਂ ਦੀ ਇਹਨਾਂ ਦੀ ਵੈਰਾਈਟੀ ਕਿਵੇਂ ਦੀ ਹੈ?
ਬਹੁਤ ਵਧੀਆ, ਬਹੁਤ।
ਵਧੀਆ ਵੈਰਾਈਟੀ। ਕੋਈ ਇਹ ਤਾਂ ਨਹੀਂ ਹੈ ਕਿ ਵਰਕਰ ਕੋਈ ਇਹਨਾਂ ਦਾ ਮਿਸਬਿਹੇਵ ਕਰਦਾ ਹੋਵੇ?
ਨਹੀਂ ਨਹੀਂ, ਨਾ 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 ਨਾ, ਬਹੁਤ ਵਧੀਆ ਗਾਈਡ ਕਰਦੇ।
ਹੂੰ, ਰੇਟ ਰੂਟ ਦਾ ਫਰਕ ਹੈ?
ਨਹੀਂ ਨਹੀਂ, ਰੇਟ ਵੀ ਬਾਹਰੋਂ ਨਾਲੋਂ ਅੱਛਾ ਹੈ।
ਅੱਛਾ ਰੇਟ ਹੈ।
ਬਹੁਤ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਅ, ਮੈਂ ਬੈਠਣਾ ਜੀ ਇੱਥੇ, ਮੈਂ ਵੀ ਦੇਖਣਾ।
ਅੱਛਾ ਜੀ, ਆ ਜਾਓ।
ਥੋੜੇ ਪਰੇ ਹੋਏ ਜੀ, ਮੈਂ ਸੂਟ ਦੇਖਣਾ ਜੀ ਇੱਕ।
ਅੱਛਾ ਜੀ।
ਕਿਹੜਾ ਸੂਟ ਲੈ ਰਹੇ ਜੀ?
ਦੇਖਦੇ ਜੀ, ਹਲੇ ਪਸੰਦ ਕਰੂੰਗੇ।
ਪਸੰਦ ਆਇਆ ਕੋਈ?
ਹਾਂਜੀ, ਹੁਣ ਕਰਦੇ ਆ ਜੀ ਪਸੰਦ।
ਅੱਛਾ, ਕਿੰਨੇ ਸਾਲਾਂ ਤੋਂ ਆ ਰਹੇ ਤੁਸੀਂ ਇਹਨਾਂ ਕੋਲ?
ਸਾਨੂੰ ਹੋ ਗਏ ਪੰਜ ਛੇ ਸਾਲ ਆਉਂਦੇ ਨੂੰ।
ਪੰਜ ਛੇ ਸਾਲ ਹੋ ਗਏ।
ਹਾਂਜੀ।
ਕੱਪੜਾ ਕੁਪੜਾ ਵਧੀਆ ਇਹਨਾਂ ਦਾ?
ਹਾਂਜੀ, ਕੱਪੜਾ ਵਧੀਆ ਹੈ।
ਮਾਰਕੀਟ ਦੁਕਾਨਾਂ ਤਾਂ ਬਹੁਤ ਨੇ ਹੋਰ, ਉੱਥੇ ਤੁਸੀਂ ਰੁਕੇ ਨਹੀਂ, ਲਾਸਟ ਦੁਕਾਨ ਹੈ, ਤੁਸੀਂ ਇੱਥੇ ਆਏ ਹੋਏ।
ਅਸੀਂ ਪਹਿਲਾਂ ਤੇ ਉਰੀ ਆਉਂਦੇ ਹਾਂ। ਹਾਂਜੀ, ਪਹਿਲਾਂ ਤੇ ਇੱਥੇ ਆਉਂਦੇ ਹਾਂ।
ਪਹਿਲਾਂ ਤਾਂ ਇੱਥੇ ਆਉਂਦੇ ਹੋ। ਅੱਛਾ, ਇਹ ਭੀੜ ਬਹੁਤ ਜਮਾ ਹੁੰਦੀ ਹੈ ਇੱਥੇ।
ਕੱਪੜਾ ਵਧੀਆ ਹੈ, ਠੀਕ ਰੇਟ ਨਾਲ ਮਿਲਦਾ ਹੈ।
ਕੱਪੜਾ ਵਧੀਆ, ਵਧੀਆ ਰੇਟ ਮਿਲਦਾ, ਉਧਾਰ ਦੂਰ ਵੀ ਕਰ ਲੈਂਦੇ?
ਹਾਂਜੀ ਹਾਂਜੀ ਹਾਂ, ਵਧੀਆ ਰੇਟ। ਹਾਂਜੀ, ਉਧਾਰ ਵੀ ਚੱਲਦਾ ਉਰੇ।
ਅੱਛਾ, ਬਿਲਕੁਲ।
ਹਾਂਜੀ।
ਤੁਸੀਂ ਦੇਖੋ ਕਿ ਅ, ਅ, ਅਲੱਗ-ਅਲੱਗ ਕਲਰ ਦੇ ਜਿਹੜੇ ਖਰੀਦਣ ਵਾਸਤੇ ਲੋਕ ਇਸ ਜਗ੍ਹਾ ਉੱਤੇ ਕੱਪੜੇ ਆਏ ਨੇ, ਤਾਂ ਗੱਲਬਾਤ ਵੀ ਹੋਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਖਰੀਦਣ ਆਏ ਹੋ ਕੱਪੜੇ, ਕਿਵੇਂ ਦੇ ਲੱਗੇ ਤੁਹਾਨੂੰ?
ਹਾਂਜੀ, ਇੱਥੇ ਸਾਨੂੰ ਵਧੀਆ ਲੱਗਦਾ ਇੱਥੇ ਅਸੀਂ।
ਅੱਛਾ, ਅੱਜ ਕੱਲ੍ਹ ਗਾਣੇ ਗੁਣੇ ਚ ਜਿਹੜੀਆਂ ਕੋਈ ਮ- ਫਿਲਮੀ ਐਕਟਰ ਨੇ ਹੋਰ ਜਾਂ ਫਿਰ ਕਲਾਕਾਰ ਨੇ ਉਹ ਪਾਉਂਦੀਆਂ ਨੇ, ਉਹ ਵੈਰਾਈਟੀ ਹੈ ਇਹਨਾਂ ਕੋਲ?
ਹਾਂਜੀ। ਹਾਂਜੀ, ਨਾ ਹਰ ਤਰ੍ਹਾਂ ਜਿੱਦਾਂ ਸਾਨੂੰ ਕੰਫਰਟੇਬਲ ਸੂਟ, ਹਾਂਜੀ, ਹੁੰਦੇ ਨੇ, ਸਾਨੂੰ ਹਰੇਕ ਤਰ੍ਹਾਂ ਦੇ ਸੂਟ ਦਿੰਦੇ ਨੇ ਲਿਆ ਕੇ।
ਕੁੜੀਆਂ ਨੂੰ ਜ਼ਿਆਦਾ ਹੁੰਦਾ। ਹਾਂ, ਪਸੰਦ ਆ ਰਿਹਾ ਕੋਈ?
ਹਾਂਜੀ ਹਾਂਜੀ।
ਕੱਪੜੇ ਕਾਫੀ ਕਢਾ ਲਏ ਤੁਸੀਂ, ਸਾਰੀ ਪੈਕ ਕਰਾ ਰਹੇ ਹੋ?
ਨਹੀਂ, ਅਸੀਂ ਸਾਨੂੰ ਵਰਾਇਟੀਜ਼ ਕਾਫੀ ਦਿਖਾਉਂਦੇ ਨੇ ਤੇ ਫਿਰ ਉਸ ਤਰੀਕੇ ਨਾਲ ਫਿਰ ਸਾਨੂੰ ਜਿਹੜਾ ਪਸੰਦ ਆਉਂਦਾ ਅਸੀਂ ਲੈ ਲੈਂਦੇ ਹਾਂ।
ਹਾਂ ਹਾਂ, ਇਹ ਮ- ਮਨ ਚ ਹੋ ਜਾਂਦਾ ਕਿ ਇਹ ਵੀ ਖਰੀਦ ਲਈ, ਇਹ ਵੀ ਖਰੀਦ ਲਈ। ਅੱਛਾ, ਰੇਟ ਰੇਟ ਦਾ ਫਰਕ ਹੈ ਇਹਨਾਂ ਕੋਲ ਬ- ਹੋਰ ਮਾਰਕੀਟ ਨਾਲੋਂ?
ਹਾਂਜੀ, ਇਹ ਹਮੇਸ਼ਾ ਨਏ ਜਿਵੇਂ ਰੇਟ ਦਾ ਫਰਕ ਹੈਗਾ, ਹਾਂਜੀ। ਲਾਈਕ ਮੈਂ ਸਾਨੂੰ ਵੈਸੇ ਕਾਫੀ ਚਿਰ ਤੋਂ ਇੱਥੇ ਆ ਰਹੇ ਹਾਂ ਤੇ ਸਾਨੂੰ ਫਿਰ ਜੈਨੂਅਨ ਪ੍ਰਾਈਸ ਹੁੰਦੇ ਤੇ ਵੈਸੇ ਇੱਥੋਂ ਲੈ ਲੈਂਦੇ ਹਾਂ ਵੈਸੇ।
ਹੂੰ ਹਾਂ, ਅਹ ਕੋਈ ਕਲਰ ਕੁਲਰ ਤਾਂ ਨਹੀਂ ਫਿੱਟਦਾ ਇਹਨਾਂ ਦਾ ਇੱਧਰ?
ਨਹੀਂ ਨਹੀਂ, ਮੈਂ ਐਕਚੁਅਲੀ ਮੈਂ ਬਾਹਰ ਰਹਿੰਦੀ ਹਾਂ ਤੇ ਫਿਰ ਮੈਂ ਇੱਧਰੋਂ ਮੋਸਟਲੀ ਸੂਟ ਲੈ ਕੇ ਆਉਂਦੀ ਹਾਂ ਤੇ ਉੱਧਰ ਵੀ ਪਾਉਂਦੀ ਹਾਂ।
ਹਾਂਜੀ, ਜੇ ਸ਼ਾਪਿੰਗ ਕਰਨੀ ਤੁਸੀਂ ਬਾਹਰ ਤੋਂ ਇੱਥੇ ਆ ਕੇ ਕਰਨੀ ਹੈ।
ਹਾਂਜੀ, ਇੱਥੇ ਹੀ ਆਉਂਦੇ ਹਾਂ ਹਮੇਸ਼ਾ।
ਅੱਛਾ, ਵਧੀਆ। ਹੋਰ ਕਿਤੇ ਪਸੰਦ ਨਹੀਂ ਆਉਂਦਾ?
ਨਹੀਂ ਨਹੀਂ, ਹੁਣ ਅਸੀਂ ਚੰਡੀਗੜ੍ਹ ਹੀ ਰਹਿੰਦੇ ਹਾਂ।
ਕਿੱਥੋਂ ਰਹਿਣ ਵਾਲੇ ਤੁਸੀਂ? ਅੱਛਾ, ਚੰਡੀਗੜ੍ਹ ਰਹਿਣ ਵਾਲੇ।
ਹਾਂਜੀ।
ਚੰਡੀਗੜ੍ਹ ਤੋਂ ਦੇਖੋ ਲੋਕ ਇਸ ਜਗ੍ਹਾ ਉੱਤੇ ਖਰੀਦਣ ਵਾਸਤੇ ਅਹ, ਕੱਪੜੇ ਆ ਰਹੇ ਨੇ। ਆਂਟੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਮਲੋਈ ਤੇ ਆਏ।
ਮੁੱਲਾਂਪੁਰ ਤੇ ਆਏ ਹੋ, ਮਲੋਏ ਤੋਂ।
ਮਲੋਈ।
ਅੱਛਾ, ਕਿੰਨੇ ਕੁ ਸਾਲਾਂ ਤੋਂ ਖਰੀਦ ਰਹੇ ਕੱਪੜੇ ਇਹਨਾਂ ਕੋਲੋਂ?
ਹੋ ਗਏ ਦੋ ਕੇ ਸਾਲ ਹੋਈ ਆ।
ਦੋ ਤਿੰਨ ਸਾਲ ਹੋ ਗਏ। ਕਿਹੋ ਜਿਹਾ ਕੱਪੜਾ ਵਧੀਆ?
ਠੀਕ ਨੇ।
ਸੱਚ ਦੱਸਿਓ, ਸਾਈਡ ਤੇ ਹੋ ਕੇ ਪੁੱਛ ਰਹੇ ਹਾਂ ਬਸ। ਵਧੀਆ ਕਲਰ ਕੁਲਰ ਤਾਂ ਨਹੀਂ ਫਿੱਟਦਾ?
ਨਹੀਂ, ਠੀਕ ਹੈ ਨਾ ਕੱਪੜੇ। नहीं, मैं इतना तो है नहीं, जेंट्स ही लेके जाते हैं हम।
ਜੈਂਟਸ ਲਈ ਠੀਕ ਹੈ। ਬਿਲਕੁਲ, ਤੁਸੀਂ ਦੇਖੋ ਕਿ ਅ, ਹੁਣ ਅਲੱਗ-ਅਲੱਗ ਵੈਰਾਈਟੀ, ਸਸਤੇ ਤੇ ਵਧੀਆ ਕੁਆਲਿਟੀ ਦੀ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ।
ਇਹ ਦੇਖੋ, ਇਹ ਟਿਸ਼ੂ ਸ਼ਿਫੋਨ ਹੈ ਜੀ, ਅੱਜ ਕੱਲ੍ਹ ਜੋ ਲੇਟੈਸਟ ਚੱਲ ਰਿਹਾ ਇਹ ਚੀਜ਼ਾਂ।
ਭਾਜੀ, ਆਹ ਕਿਹੜਾ ਸੂਟ ਹੈ? ਅੱਛਾ, ਲੇਡੀਜ਼ ਚੱਲ ਰਹੇ ਆ, ਇਹ ਜ਼ਿਆਦਾ ਪਸੰਦ ਹੈ ਅੱਜ ਕੱਲ ਬੀਬੀਆਂ ਦਾ ਜ਼ਿਆਦਾ ਪਸੰਦ ਹੈ।
ਹਾਂਜੀ, ਇਹ ਬ੍ਰਾਈਡਲ ਸੂਟ ਜਾਂ। ਹਾਂਜੀ, ਅਸੀਂ ਵੀਡੀਓ ਬਣਾਈ। ਆਹ ਦੇਖੋ ਨੇੜੇ ਦੇ।
ਆਹ ਕਿਹੜਾ ਹੈ?
ਇਹ ਵੀ ਇਹ ਟਿਸ਼ੂ 'ਚ ਹੈ ਜੀ, ਔਰਗੈਂਜ਼ਾ।
ਔਰਗੈਂਜ਼ਾ।
ਆਹ ਲਓ, ਇਹ ਦੇਖੋ, ਇਹ ਕਰੇਬ ਦਾ ਦੋ
ਹੂੰ
ਇੱਕ ਇਹ ਦੇਖੋ ਜੀ,
ਹਜ਼ਾਰ ਦੀ ਰੇਂਜ
ਆਹ ਦੇਖੋ ਕਲਰ ਕਿੰਨੇ
ਇਹ ਕਰੇਪ
ਐ ਨਹੀਂ ਤਾਂ ਹੈ ਵਿੱਚ ਆ ਤੂੰ
ਵਧੀਆ।
ਕਰੇਪ
ਵੀਡੀਓ ਆਹ ਲੈ ਲੈ।
ਅੱਛਾ, ਆਹ ਕਿੰਨੇ ਦਾ?
ਇੱਕ ਇੱਕ ਲਾ ਸੁਣਨੇ, ਇੱਕ ਲਾ, ਉਹ
ਇਹ ਤਿੰਨ ਹਜ਼ਾਰ ਦੀ ਰੇਂਜ ਹੈ।
ਆ ਭਾਜੀ, ਆਹ ਕਿੰਨੇ
ਲਾ ਦੇ।
ਛੇੜੀ ਬਣਿਆ ਛੇੜੀ।
ਆਹ ਕਿੰਨੇ ਦਾ?
ਡੀ ਹੈ ਦੋ ਹਜ਼ਾਰ ਦੀ ਰੇਂਜ,
ਆਹ ਕਿੰਨੇ ਦਾ?
ਇਹ ਦੋ ਦੀ ਰੇਂਜ ਹੈ ਜੀ।
ਹਾਂ।
ਕੰਮ ਦੇਖ,
ਇੱਕ ਇਹ ਚੀਜ਼ ਨਵੀਂ ਆਈ ਦੇਖੋ, ਇਸ ਚੀਜ਼ ਦਾ ਬਹੁਤ ਟ੍ਰੈਂਡ ਹੈ ਹੁਣ ਜਿੰਮੀ ਚੂ ਦਾ।
ਹੂੰ
ਇਹ ਮਤਲਬ
ਅੱਛਾ।
ਗਿਆਰਾਂ ਸੌ ਰੁਪਏ,
ਪੰਦਰਾਂ ਸੌ, ਸੋਲਾਂ ਸੌ ਇਸ ਰੇਂਜ ਚ, ਇਸ ਤੋਂ ਘੱਟ ਵੀ ਆਉਂਦੇ ਆ, ਹਜ਼ਾਰ, ਗਿਆਰਾਂ ਸੌ।
ਹੂੰ
ਪਰ ਇਹ ਜਿਹੜੀਆਂ ਕੁਆਲਿਟੀਆਂ ਨੇ, ਇਹ ਵਧੀਆ ਜੀ, ਫੁੱਲ ਗਾਰੰਟੀ ਵਾਲੀਆਂ।
ਹੂੰ ਫੁੱਲ ਗਾਰੰਟੀ ਵਾਲੀ ਇਹ ਕਲਰ, ਇਹ ਗਾਰੰਟੀ ਇਹਦੇ ਕਲਰ ਫਿੱਟ ਕਰ ਲਓ ਫਿਰ
ਹਾਂਜੀ ਹਾਂਜੀ, ਮਤਲਬ ਕੋਈ ਕੰਪਲੇਂਟ ਨਹੀਂ ਹੈ ਇਸ ਚੀਜ਼ ਦੀ। ਕਸਟਮਰ ਕਲਰ ਦੀ ਮੈਂ ਸੀਤਾ ਵਾਪਸ, ਸਿਲਾਈ ਵੀ
ਸੀਤਾ ਹੈ ਵਾਪਸ ਹਿਲਿਆ
ਬਾ
ਨਾਲ ਦੇਵਾਂਗੇ, ਇੰਨੀ
ਸਲਾਇਆ
ਅਰੇ ਵਾਪਸ।
ਜ਼ਿੰਮੇਵਾਰੀ ਹੈ। ਬੜੇ ਪੁਰਾਣੇ ਵੇਚ ਰਹੇ, ਕੋਈ
ਸਵਾਈ ਨਾਲ ਦੇਵਾਂਗੇ ਜੀ।
ਅੱਛਾ।
ਖਰਾਬ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਜੀ।
ਕੰਮ
ਇਹਦੇ 'ਚ ਮਤਲਬ ਇਸ ਤੋਂ ਥੋੜੇ ਹੋਰ ਉੱਪਰ ਹੈਵੀ ਵੀ ਆਉਂਦੇ ਆ, ਉਹ ਵੀ ਦਿਖਾਉਂਦੇ
ਹੂੰ ਹੋਰ ਕਿਹੜੇ ਕਲਰ ਦਾ? ਹੈਵੀ ਸੂਟ ਦਿਖਾ ਦਿਓ, ਹੈਵੀ।
ਪੱਚੀ ਸੌ, ਪੱਚੀ ਸੌ ਦੀ ਰੇਂਜ।
ਇਹ ਚੀਜ਼ਾਂ ਦੇਖੋ, ਪੱਚੀ ਸੌ, ਤਿੰਨ ਹਜ਼ਾਰ,
ਇੱਕ ਇਹ ਦੇਖੋ ਜੀ,
ਹੂੰ
ਬਾਈ ਸੌ, ਤੇਈ ਸੌ, ਇਸ ਰੇਂਜ 'ਚ ਬਹੁਤ ਵੈਰਾਈਟੀ ਹੈ ਆਪਣੇ ਕੋਲ।
ਹੂੰ
ਇੱਕ ਇਹ ਕੰਮ ਆਇਆ ਜੀ ਔਰਗੈਂਜਾ ਚ।
ਇੱਕ ਇਹ ਦੇਖੋ,
ਇਹ ਕਿਹੜਾ?
ਔਰਗੈਂਜਾ ਸਟੱਫ ਜੀ, ਇਹ ਪੱਚੀ ਸੌ ਰੇਂਜ।
ਔਰਗੈਂਜ਼ਾ।
ਕੰਮ ਦੇਖੋ ਤੁਸੀਂ, ਇਹ ਫਰੰਟ, ਇਹ ਨਾਲ ਦੁਪੱਟਾ ਜੀ।
ਠੀਕ ਹੈ। ਦੁਪੱਟਾ ਵੀ ਦਾ ਪਿਓਰ ਦਾ।
ਮਾਰਕੀਟ 'ਚ ਇਹੀ ਪੈਂਤੀ ਪੈਂਤੀ ਸੌ ਦਾ ਸੂਟ ਵਿਕਦਾ ਜੀ, ਇਹ ਜਿਹੜਾ ਤੁਹਾਨੂੰ ਪੱਚੀ ਸੌ ਦਾ ਦੇ ਰਹੇ ਹਾਂ।
ਹੂੰ ਪੱਚੀ ਸੌ ਦੇ ਰਹੇ।
ਕੰਮ ਦੇਖੋ, ਇੱਕ ਇਹ ਦੇਖੋ ਜੀ,
ਇੱਕ ਇਹ ਦੇਖੋ, ਇਹ ਬੇਸ ਨਵਾਂ ਸ਼ੁਰੂ ਹੋਇਆ ਜੀ।
ਹੂੰ
ਇਹ ਹੈਵੀ ਸੂਟ ਹੈ, ਨਾਲ ਹੈਵੀ ਦੁਪੱਟਾ, ਨਾਲ ਸਲਵਾਰ ਤੇ ਹੀ ਵਰਕ ਆਏਗਾ ਜੀ।
ਸਲਵਾਰ ਤੇ ਵੀ ਵਰਕ ਹੈ ਜੀ।
ਅੱਛਾ।
ਇਹ ਸਾਢੇ ਪੰਜ ਮੀਟਰ ਪੌਣੇ ਛੇ ਮੀਟਰ ਸੂਟ ਹੁੰਦਾ ਜੀ।
ਹੂੰ
ਸਲਵਾਰ ਬਣਾਓ, ਸਕਰਟ ਬਣਾਓ, ਜੋ ਮਰਜ਼ੀ ਬਣਾਓ।
ਹਾਂ।
ਇਹ ਸਲਵਾਰ ਹੈ ਜੀ ਹੈਵੀ, ਦੇਖੋ ਇਹਦੀ।
ਹੂੰ
ਇਹ ਹੋਈ ਮਤਲਬ ਪੈਂਤੀ ਸੌ ਤਿੰਨ ਹਜ਼ਾਰ ਦੀ ਰੇਂਜ 'ਚ ਹੈ।
ਇਹ ਤੁਹਾਡੇ ਤੋਂ ਤੁਹਾਡੇ ਕੋਲ ਸ਼ੁਰੂ ਕਿੱਥੇ ਤੋਂ ਹੈ ਸੂਟ ਤੇ ਕਿੱਥੋਂ ਤੱਕ?
ਸਾਡੇ ਕੋਲ ਨਾ ਦੋ ਸੌ ਤੋਂ ਮਤਲਬ ਇੱਕ ਸੌ ਪਚਾਸੀ ਤੋਂ ਲੈ ਕੇ ਜੀ ਆਪਣੇ ਕੋਲ ਛੱਬੀ ਸਤਾਈ ਹਜ਼ਾਰ ਤੱਕ ਸੂਟ ਹੈ।
ਹਾਂ, ਛੱਬੀ ਸਤਾਈ ਹਜ਼ਾਰ ਤੱਕ।
ਹਾਂਜੀ, ਜਿਸ ਰੇਂਜ ਗਾਹਕ ਕਹੂਗਾ ਉਸੇ ਰੇਂਜ 'ਚ ਬਹੁਤ ਵੈਰਾਈਟੀ ਹੈ, ਪੂਰੀ ਗਾਰੰਟੀ ਹੈ ਜੀ।
ਸਾਰਿਆਂ ਦੀ ਗਰੰਟੀ ਹੈ।
ਮਤਲਬ ਆਪਾਂ ਸੂਟ ਜਿਹੜਾ ਢਾਈ ਸੌ ਵਾਲਾ ਹੈ ਨਾ ਜੀ, ਉਹ ਵੀ ਪੂਰਾ ਪੰਜ ਮੀਟਰ ਮੀਟਰ ਨਾਲ ਮੰਨ ਮਿਣ ਕੇ ਦੇਵਾਂਗੇ।
ਹੂੰ
ਇਹ ਨਹੀਂ ਹੈ ਵੀ ਉਹ ਘਰ ਜਾ ਕੇ ਚਾਰ ਮੀਟਰ ਨਿਕਲ ਜਾਏਗਾ, ਤਿੰਨ ਮੀਟਰ ਨਿਕਲ ਜਾਊਗਾ, ਇਦਾਂ ਕੁਝ ਨਹੀਂ ਹੋਊਗਾ।
ਹੂੰ ਹੂੰ
ਕਸਟਮਰ ਦੇ ਸਾਹਮਣੇ ਬਿਲਕੁਲ ਐਨ ਤਸੱਲੀ ਨਾਲ ਨਾਪ ਕੇ ਲਓ ਆਰਾਮ ਨਾਲ।
ਹੂੰ
ਜੇ ਦਸ ਮਿੰਟ ਲਾਉਂਗੇ ਨਾ ਤੁਸੀਂ, ਦਸ ਮਿੰਟ 'ਚ ਆਪਾਂ ਕਸਟਮਰ ਨੂੰ ਸਾਰੀ ਵੈਰਾਈਟੀ ਦਿਖਾਣੀ।
ਹੂੰ
ਮਤਲਬ ਢਾਈ ਸੌ ਤੋਂ ਲੈ ਕੇ ਪੱਚੀ ਛੱਬੀ ਹਜ਼ਾਰ ਤੱਕ ਬ੍ਰਾਈਡਲ ਸੂਟ ਚਾਹੀਦੇ, ਜਿੱਦਾਂ ਦੇ ਮਰਜ਼ੀ ਕਹੋਗੇ ਉਦਾਂ ਦੇ ਹੀ ਮਿਲਣਗੇ ਆਪਣੇ ਕੋਲ।
ਹੂੰ ਅੱਜ ਕੱਲ੍ਹ ਕਈ ਕੁੜੀਆਂ ਨੂੰ ਅ, ਬ- ਅ, ਹੁੰਦਾ ਕਿ ਕੋਈ ਕਲਾਕਾਰ ਨੇ ਕੋਈ ਸੂਟ ਪਾਇਆ ਹੋਇਆ ਹੈ ਜਾਂ ਕੋਈ ਫਿਲਮਾਂ 'ਚ ਪਾਇਆ ਹੋਇਆ ਕਿਸੇ ਨੇ, ਉਹ ਸੂਟ ਹੀ ਮਿਲ ਜੂ ਤੁਹਾਡੇ ਕੋਲ?
ਹਾਂਜੀ ਹਾਂਜੀ, ਉਹ ਵੀ ਮਿਲ ਜੂਗਾ। ਕਸਟਮਰ ਸਾਨੂੰ ਫੋਟੋ ਦਿਖਾਵੇ, ਫੋਨ 'ਚ ਵੀਡੀਓ ਦਿਖਾਓ ਵੀ ਆਹ ਚੀਜ਼ ਚਾਹੀਦੀ ਹੈ, ਉਦਾਂ ਦਾ
ਠੀਕ ਹੈ, ਦਿਖਾਓ, ਸੇਮ ਸੂਟ ਦੇਵਾਂਗੇ ਜੀ।
ਹਾਂ
ਤਿਆਰ ਕਰਵਾ ਦਾਂਗੇ।
ਮਾਰਕੀਟ ਤੋਂ
ਹਾਂ
ਅਸੀਂ ਮਾਰਕੀਟ ਤੋਂ ਸਮਾਨ ਨਹੀਂ ਲੈਂਦੇ ਜੀ, ਅਸੀਂ ਆਪ
ਘੱਟ ਰੇਟ,
ਹਾਂ ਅੱਛਾ, ਆਪ ਤਿਆਰ ਕਰ।
ਤਿਆਰ ਕਰਵਾਉਂਦੇ ਸਾਰਾ। ਜਿਹੜੀਆਂ ਇਹ ਕਢਾਈਆਂ ਨਾ, ਇਹ ਜੇ ਤੁਸੀਂ ਮਾਰਕੀਟ ਤੋਂ ਲਓਗੇ।
ਹਾਂ,
ਮਾਰਕੀਟ 'ਚ ਇਹੀ ਤੁਹਾਨੂੰ ਪੰਜ ਪੰਜ ਹਜ਼ਾਰ ਦਾ ਮਿਲੇਗਾ, ਜਿਹੜਾ ਅਸੀਂ ਪੈਂਤੀ ਸੌ ਦਾ ਦੇ ਰਹੇ ਹਾਂ ਜੀ।
ਪੈਂਤੀ ਸੂਟ ਦੇ, ਪੂਰੀ ਗਰੰਟੀ ਇਹਦੀ।
ਹਾਂਜੀ, ਪੂਰੀ ਗਰੰਟੀ ਜੀ, ਪੈਂਤੀ ਸੌ ਦਾ।
ਅੱਛਾ।
ਕੰਮ ਦੇਖੋ ਤੁਸੀਂ।
ਹੂੰ ਇਹ ਮਤਲਬ ਕਿ ਲੁੱਕ ਬਣ ਜਾਂਦੀ ਹੈ ਹਨਾ ਪਾਉਣ ਤੋਂ ਬਾਅਦ।
ਹਾਂਜੀ ਹਾਂਜੀ, ਸੂਟ ਪਾਏ ਪੁੱਛਣਗੇ ਸਾਰੇ ਜੀ,
ਬਾਅਦ ਵੀ ਤੇਰੇ ਵੀ ਜਾ ਮੈਂ
ਹੂੰ
ਇੰਨੀ ਗਰੰਟੀ ਹੈ ਜੀ।
ਚੱਲ ਜਾਣਾ ਹੁਣ ਮੈਂ ਰਾਤ।
ਹਾਂ ਹਾਂ
ਇੱਕ ਇਹ ਦੇਖੋ ਜੀ, ਇਹ ਚੀਜ਼ ਚੱਲ ਰਹੀ ਹੈ ਹੁਣ ਸਿਮਰ ਔਰਗੰਜਾ। ਇਹ ਕੰਮ ਦੇਖੋ ਤੁਸੀਂ, ਹਾਂਜੀ, ਹੈਵੀ ਬਾਜੂ ਹੈ, ਠੀਕ ਹੈ ਜੀ, ਫੁੱਲ ਫਰੰਟ ਹੈ ਵੀ, ਦੁਪੱਟਾ ਵੀ ਵਰਕ ਵਾਲਾ ਨਾਲ ਦੇਖੋ ਜੀ।
ਇਹ ਵਾਲਾ ਆਹ ਦਿਖਾ ਦੇ ਸਿਮਟ। ਹਾਂ।
ਇਹ ਚੀਜ਼ਾਂ ਮਤਲਬ ਥੋੜਾ ਜਿਹਾ ਉੱਪਰ ਰੇਂਜ ਆ ਜਾਂਦੇ ਪੰਜ ਛੇ ਦੀ ਰੇਂਜ ਚ, ਪੰਜ ਛੇ ਹਜ਼ਾਰ ਦੀ ਰੇਂਜ ਚ।
ਹੂੰ ਹੂੰ
ਦੇਖੋ ਇਹ ਦੁਪੱਟਾ ਇਹਦਾ, ਇਹ ਕੰਮ ਦੇਖੋ,
ਇਹ ਦੁਪੱਟਾ ਹੈ।
ਇਹ ਐਨ ਵਧੀਆ ਕਾਸਟਲੀ ਕੰਮ ਹੈ ਜੀ।
ਇਹ ਥੋੜਾ ਜਿਹਾ ਇੱਕ ਵਾਰ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਦੇਖਣ ਵਾਲੇ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇੱਕ ਸੌ ਪਚਾਸੀ ਤੋਂ ਸ਼ੁਰੂ ਕਰਕੇ ਜਿਹੜਾ ਉਹ ਥੋੜਾ ਵੈਰਾਈਟੀ ਦਿਖਾ ਦਿਓ, ਲੋਕਾਂ ਨੂੰ ਪਤਾ ਲੱਗਦਾ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਕਈ ਵਾਰੀ ਆਉਂਦਾ ਵੀ ਨਹੀਂ ਮਹਿੰਗੀ ਦਿਖਾ ਰਹੇ ਆ ਨਾ।
ਉਹ ਬਿਲਕੁਲ ਨਹੀਂ, ਨਹੀਂ ਨਹੀਂ, ਉਹ ਵੀ ਦਿਖਾਉਂਦੇ ਆ, ਸਾਰੀ ਰੇਂਜ ਦੇ ਦਿਖਾਉਂਦੇ, ਮਤਲਬ ਮੀਡੀਅਮ ਤੋਂ ਲੈ ਕੇ ਦੋ ਸੌ, ਢਾਈ ਸੌ, ਤਿੰਨ ਸੌ ਸਾਰੀ ਰੇਂਜ ਦੇ ਦਿਖਾਉਂਦੇ, ਕੋਈ ਗੱਲ ਨਹੀਂ।
ਹਾਂ ਹਾਂ, ਉਹ ਉਹ ਸਾਰੇ ਦਿਖਾ ਦਿਓ।
ਉੱਪਰ ਉਸ ਤੋਂ ਪੰਜ ਛੇ ਸੌ, ਹਜ਼ਾਰ, ਬਾਰਾਂ ਸੌ ਉਸ ਰੇਂਜ ਦੇ ਬਹੁਤ ਹੈ।
ਬਿਲਕੁਲ। ਲੋ ਜੀ, ਇੱਕ ਛੱਤ ਦੇ ਥੱਲੇ ਦੋ ਸੌ ਤੋਂ ਲੈ ਕੇ ਵੀਹ ਹਜ਼ਾਰ ਤੱਕ ਸੂਟ ਜਿਹੜਾ ਇਸ ਦੁਕਾਨ ਦੇ ਵਿੱਚ ਹੈ, ਤਾਂ ਸਾਨੂੰ ਅਲੱਗ-ਅਲੱਗ ਵੈਰਾਈਟੀ ਦਿਖਾਣਗੇ। ਭਾਈ ਆ ਕਿੰਨੇ ਦਾ?
ਲਓ ਜੀ, ਇੱਕ ਸੌ ਪਚਾਸੀ ਰੁਪਏ ਜੀ, ਇੱਕ ਸੌ ਪਚਾਸੀ ਦਾ ਪੂਰਾ ਸੂਟ।
ਇੱਕ ਸੌ ਪਚਾਸੀ ਰੁਪਏ ਸੂਟ ਹੈ। ਹਾਂ।
ਕਈ ਕਿਆ ਕਰਦੇ ਆ ਵੀ ਦੇਣੇ ਲੈਣੇ ਵਾਸਤੇ ਲੈਂਦੇ ਆ ਜੀ, ਵੀ ਇੱਕ ਨੰਬਰ ਹੀ ਬਣਾਉਣੇ ਆ, ਫਿਰ ਇੱਕ ਫਾਰਮੈਲਿਟੀ ਕਰਨੀ ਹੈ।
ਹੂੰ ਕਢਾਈ ਵਾਲਾ ਪੂਰਾ ਹੈ।
ਪੂਰਾ ਬਣੂਗਾ ਜੀ ਸੂਟ, ਦੇਖੋ ਜੀ, ਚੈੱਕ ਕਰੋ, ਪੂਰਾ ਪੰਜ ਮੀਟਰ ਸੂਟ ਪੂਰਾ ਬਣੂਗਾ।
ਇਹ ਪੰਜ ਮੀਟਰ ਦਾ।
ਅਸੀਂ ਇਸ ਦੀ ਵੀ ਗਾਰੰਟੀ ਦਿੰਦੇ ਜੀ।
ਹੂੰ ਅੱਛਾ, ਕਲਰ ਦੀ?
ਸਾਡੇ ਕੋਲ ਦੇਖੋ ਕਲਰ ਦੀ ਹਰ ਤਰ੍ਹਾਂ ਦੀ ਕੱਪੜਾ ਪੂਰਾ ਹੋਏਗਾ ਜੀ।
ਹੂੰ
ਸਾਡੇ ਕੋਲ ਕੁਝ ਇਹੋ ਜਿਹੇ ਕਸਟਮਰ ਵੀ ਆਉਂਦੇ ਆ ਜਿਹੜੇ ਦਸ ਹਜ਼ਾਰ 'ਚ ਸਾਰਾ ਬਰੀ ਦਾ ਲੈ ਕੇ ਜਾਂਦੇ ਕੱਪੜਾ, ਕਈ ਇਹੋ ਜਿਹੇ ਵੀ ਆਉਂਦੇ ਆ ਜਿਹੜੇ ਦਸ ਹਜ਼ਾਰ ਦਾ ਇੱਕ ਸੂਟ ਲੈ ਕੇ ਜਾਂਦੇ ਆ ਜੀ।
ਹੂੰ ਅੱਛਾ, ਇਹ ਇਹ ਤੇ ਕਿੰਨੇ ਦੱਸਿਆ ਤੁਸੀਂ?
ਇੱਕ ਸੌ ਪਚਾਸੀ ਜੀ, ਇੱਕ ਸੌ ਪਚਾਸੀ, ਬਿਲਕੁਲ ਬਿਲਕੁਲ।
ਇੱਕ ਸੌ ਪਚਾਸੀ ਰੁਪਏ ਦਾ ਓਨਲੀ। ਅੱਛਾ, ਹੋਰ ਹੀ ਤੋਂ ਉੱਪਰ ਵੈਰਾਈਟੀ ਦਿਖਾ ਦਿਓ।
ਦੋ ਪੰਜ
ਹੂੰ ਇਹ ਕਿੰਨੇ ਦਾ?
ਲਓ ਜੀ, ਇਹ ਦੇਖੋ ਜੀ, ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ ਪੂਰਾ ਸੂਟ ਜੀ।
ਇਹ ਢਾਈ ਸੌ ਰੁਪਏ ਸੂਟ ਹੈ, ਪੂਰਾ ਸੂਟ ਬਣੇਗਾ ਇਹ।
ਇਹ ਨਹੀਂ ਹੈ ਵੀ ਕੈਮਰੇ ਅੱਗੇ ਕੁਝ ਹੋਰ, ਬਾਅਦ 'ਚ ਕੁਝ ਹੋਰ, ਰੇਟ ਉਹੀ ਲੱਗੇਗਾ ਜੀ।
ਹਾਂ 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 ਕਲਰ ਕਿੰਨੇ ਇਹਦੇ ਚ?
ਕਲਰ ਮਿਲ ਜਾਣਗੇ ਚਾਰ, ਚਾਰ ਕਲਰ ਮਿਲ ਜਾਣਗੇ, ਜਿੰਨੇ ਮਰਜ਼ੀ ਡਿਜ਼ਾਈਨ, ਡਿਜ਼ਾਈਨ ਆਉਂਦੇ ਇਹਨਾਂ ਦੇ ਅਲੱਗ-ਅਲੱਗ।
ਚਾਰ ਕਲਰ ਮਿਲ ਜਾਣਗੇ, ਅਲੱਗ-ਅਲੱਗ ਕਲਰ। ਠੀਕ ਹੈ। ਆਹ ਦੇਖੋ ਜੀ, ਇੱਕ ਤੋਂ ਇੱਕ ਕਲਰ ਪਿਆ ਇਹਨਾਂ ਕੋਲ।
ਲਓ,
ਆ ਆ ਕਿੰਨੇ ਦਾ?
ਸੇਮ ਢਾਈ ਸੌ, ਢਾਈ ਸੌ।
ਸੇਮ ਢਾਈ ਸੌ ਦਾ। ਆਹ ਦੇਖੋ, ਢਾਈ ਢਾਈ ਸੌ ਦੇ ਸੂਟ ਹੈ।
ਲਓ ਜੀ, ਲਓ ਜੀ,
ਜਿਹੜਾ ਵੈਰਾਈਟੀ ਇੱਕ ਤੋਂ ਇੱਕ ਪਈ ਹੈ ਇਹਨਾਂ ਕੋਲ, ਤੇ ਮਸ਼ਹੂਰ ਦੁਕਾਨ ਹੈ ਮੁੱਲਾਂਪੁਰ ਗਰੀਬਦਾਸ ਦੀ ਟੋਬੇ ਵਾਲੀ ਹੱਟੀ, ਜਿਹੜੀ ਉੱਨੀ ਸੌ ਬਾਹਠ ਤੋਂ ਹੈ।
ਟੋਬੇ ਵਾਲੀ ਹੱਟੀ ਜੀ, ਬਿਲਕੁਲ ਜੀ।
ਅੱਜ ਮੈਨੂੰ ਵੀ ਲੇਡੀਜ਼ ਵਾਂਗੂ ਦੇਖਣ ਵਾਸਤੇ ਬਣਾਤਾ ਹਨਾ ਕਿ ਮੈਂ ਇਕੱਲਾ ਇਕੱਲਾ ਚੈੱਕ ਕਰ ਲਾਂ।
ਚਲੋ ਜੀ, ਉਹ ਵੀ ਕਰਨਾ ਪੈਂਦਾ ਜੀ।
ਆਹ ਕਿੰਨੇ ਦਾ?
ਸੇਮ ਢਾਈ ਸੌ, ਢਾਈ ਸੌ ਦਾ ਜੀ, ਬਿਲਕੁਲ।
ਢਾਈ ਸੌ ਦਾ। ਬਹੁਤ ਵਧੀਆ ਕਲਰ ਹੈ ਇਹਦਾ ਹਨਾ।
ਦੇਖੋ ਦੇਖੋ,
ਹਾਂ ਬਿਲਕੁਲ। ਆ ਦੇਖੋ, ਜੇ ਤੁਸੀਂ ਖਰੀਦਣਾ ਹੈ ਤਾਂ ਢਾਈ ਸੌ ਰੁਪਏ ਦਾ ਸੂਟ ਹੈ ਓਨਲੀ।
ਬਾਜ਼ਾਰ ਨਾਲੋਂ ਦੋ ਸੌ ਰੁਪਏ, ਘੱਟੋ ਘੱਟ ਦੋ ਸੌ ਰੁਪਏ ਦਾ ਫਰਕ।
ਬਾਜ਼ਾਰ ਨਾਲੋਂ ਕਿੰਨਾ ਸਸਤਾ? ਦੋ ਸੌ ਰੁਪਏ ਦਾ ਫਰਕ ਹੈ।
ਸਾਡੇ ਕੋਲ ਹੋਲਸੇਲ ਵੀ ਲੈ ਕੇ ਜਾਂਦੇ ਕੱਪੜੇ, ਕਈ ਕਸਟਮਰ ਆਉਂਦੇ ਹੋਲਸੇਲ ਵਾਸਤੇ, ਉਹ ਵੀ ਹੋ ਜਾਏਗਾ।
ਅੱਛਾ। ਹੂੰ
ਬਾਕੀ ਜਿਹੜੇ ਤੁਹਾਡੇ ਵਿਊਅਰਸ ਹੈ ਉਹਨਾਂ ਵਾਸਤੇ ਵੀ ਸਪੈਸ਼ਲ ਡਿਸਕਾਊਂਟ ਹੋਏਗਾ।
ਹਾਂ
ਜਿਹੜਾ ਤੁਹਾਡਾ ਸਕਰੀਨਸ਼ਾਟ ਲੈ ਕੇ ਆਣਗੇ, ਐਕਸਟਰਾ ਡਿਸਕਾਊਂਟ ਹੋਏਗਾ ਉਹਨਾਂ ਨੂੰ।
ਹਾਂਜੀ। ਹੋਰ ਦਿਖਾ ਦਿਓ ਭਾਜੀ ਵੈਰਾਈਟੀ ਕਿਹੜੀ ਕਿਹੜੀ ਤੁਹਾਡੇ ਕੋਲ।
ਬਿਲਕੁਲ ਬਿਲਕੁਲ, ਦਿਖਾਓ ਜੀ।
ਹਾਂ ਆ ਤੁਸੀਂ ਦੇਖੋ ਕਿ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਢਾਈ ਢਾਈ ਸੌ ਚ ਇੱਕ ਸੌ ਪਚਾਸੀ ਰੁਪਏ ਸੂਟ ਵੀ ਹੈਗਾ ਤੇ ਵੀਹ ਵੀਹ।
ਕਰੇਪ ਚ ਫੋਲੋ ਕਰੇ, ਫੋਲੋ ਕਰੇ। ਦੇਖੋ ਜੀ, ਕਰੇਪ ਚ, ਕਰੇਪ ਦਾ ਸੂਟ ਇਹ ਪਏਗਾ ਜੀ ਆਪਾਂ ਨੂੰ ਪੰਜ ਸੌ ਰੁਪਏ ਦਾ ਪੂਰਾ ਪੂਰਾ ਸੂਟ ਪਏਗਾ।
ਇਹ ਕਿੰਨੇ ਦਾ? ਪੰਜ ਸੌ ਰੁਪਏ ਸੂਟ। ਇਹ ਇਹ ਕਿਹੜੇ ਕਿਹੜਾ ਬੋਲਦੇ ਸੀ?
ਕਰੇਪ, ਕਰੇਪ, ਕਰੇਪ ਚ ਕਹਿੰਦੇ ਆ।
ਕਰੇਪ ਸੂਟ ਦਾ। ਆ ਜਿਹੜੀ ਲੇਡੀਜ਼ ਖਰੀਦਦੇ ਨੇ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਕਰੇਪ ਦਾ ਸੂਟ ਹੈ ਇਹ ਪੰਜ ਸੌ ਰੁਪਏ ਦਾ ਸੂਟ ਹੈ, ਪੂਰਾ ਗਰੰਟੀ ਵਾਲਾ, ਕੋਈ ਰੰਗ ਨਹੀਂ ਫਿੱਟੇਗਾ।
ਹਰ ਤਰ੍ਹਾਂ ਦੀ।
ਤੇ ਕਲਰ ਕਿੰਨੇ ਇਹਦੇ ਚ?
ਕਲਰ ਚਾਰ ਜੀ, ਚਾਰ ਕਲਰ ਬਿਲਕੁਲ।
ਚਾਰ ਕਲਰ ਹੈ ਇਹਦੇ ਚ, ਅਲੱਗ-ਅਲੱਗ ਵੈਰਾਈਟੀ, ਡਿਜ਼ਾਈਨ ਸਾਰੇ ਮਿਲਣਗੇ।
ਡਿਜ਼ਾਈਨ ਮਿਲ ਜਾਣਗੇ ਜੀ, ਕਲਰ ਚਾਰ, ਇੱਕ ਡਿਜ਼ਾਈਨ ਦੇ ਚਾਰ ਕਲਰ।
ਇਹਦਾ ਬਾਜ਼ਾਰ ਨਾਲੋਂ ਕਿੰਨਾ ਸਸਤਾ ਰੇਟ ਹੈ?
ਤਿੰਨ ਸੌ ਰੁਪਏ ਘੱਟੋ ਘੱਟ।
ਤਿੰਨ ਸੌ ਰੁਪਏ ਘੱਟ।
ਬਿਲਕੁਲ ਜੀ,
ਇਹ ਸਾਡੇ ਕਸਟਮਰ ਨੂੰ ਜਿਹੜੇ ਦਰਸ਼ਕ ਦਿਖ ਰਹੇ ਨੇ ਉਹਨਾਂ ਨੂੰ ਫਾਇਦਾ ਦੇ ਰਹੇ ਤੁਸੀਂ।
ਬਿਲਕੁਲ ਮਿਲੇਗਾ। ਤੁਹਾਡਾ ਜਿਹੜਾ ਸਕਰੀਨਸ਼ਾਟ ਲੈ ਕੇ ਆਣਗੇ, ਐਕਸਟਰਾ ਡਿਸਕਾਊਂਟ ਮਿਲੇਗਾ।
ਹਾਂ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੀ ਪੱਕਾ, ਕਿਤੇ ਇਹ ਨਾ ਹੋਵੇ ਬਾਅਦ ਚ ਆਣ ਕੇ ਇੱਥੇ ਕਸਟਮਰ ਮੋੜ ਸਾਡੇ ਨੂੰ ਦੁਬਾਰੇ ਆ ਜਾ।
ਵੀਡੀਓ ਸ਼ੇਅਰ ਕਰਨ ਵਾਲੇ ਵੀ ਬਿਲਕੁਲ, ਬਿਲਕੁਲ ਜੀ, ਪੱਕਾ ਜੀ। ਫਿਰ ਤੁਸੀਂ ਦੁਬਾਰੇ ਆ ਜਿਓ, ਦੁਬਾਰੇ ਆ ਜਿਓ।
ਬਿਲਕੁਲ, ਜਿਹੜੀ ਸ਼ਿਕਾਇਤ ਇਹਨਾਂ ਦੀ ਹੋਵੇ ਕਮੈਂਟਾਂ ਦੇ ਵਿੱਚ ਵੀ ਲਿਖ ਦਿਓ।
ਬਿਲਕੁਲ ਜੀ। ਇੱਕ ਇੱਕ ਇਹ ਬ੍ਰਾਈਡਲ ਸੂਟ ਜੀ,
ਤਾਂ ਭਾਜੀ ਅੱਛਾ
ਜਿਹੜਾ ਬਾਜ਼ਾਰ 'ਚ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਮਿਲਦਾ ਹੀ ਨਹੀਂ।
ਮਿਲਦਾ ਨਹੀਂ। ਅੱਛਾ, ਇਹ ਕਿੰਨੇ ਤੁਹਾਡੇ ਕੋਲ ਕਿੰਨੇ ਦਾ?
ਪੰਦਰਾਂ ਸੌ ਨੈਟ, ਪੰਦਰਾਂ ਸੌ ਰੁਪਏ।
ਪੰਦਰਾਂ ਸੌ ਰੁਪਏ ਦਾ ਓਨਲੀ। ਪੱਚੀ ਪੱਚੀ ਸੌ ਵਾਲਾ ਸੂਟ ਪੰਦਰਾਂ ਸੌ ਚ।
ਬਿਲਕੁਲ ਜੀ,
ਬਿਲਕੁਲ ਨਵਾਂ ਹੈ ਇਹ।
ਅੱਛਾ, ਇਹਦੀ ਗਾਰੰਟੀ ਹੈ ਕਲਰ ਦੀ?
ਹਰ ਤਰ੍ਹਾਂ ਦੀ ਗਾਰੰਟੀ ਹੈ। ਬਿਲਕੁਲ ਜੀ, ਹਰ ਤਰ੍ਹਾਂ ਦੀ ਗਾਰੰਟੀ ਹੈ ਜੀ।
ਵਾਪਸ ਹੋ ਜਾਏਗਾ ਫਿਰ?
ਤੁਸੀਂ ਦੁਬਾਰੇ ਆ ਜਿਓ, ਕਿਉਂ ਨਹੀਂ ਹੋਊਗਾ।
ਹੁਣ ਇਹ ਹੁਣ ਇਹ ਕਰੋ, ਸਾਨੂੰ ਸੂਟ ਤਾਂ ਬਹੁਤ ਦਿਖਾਤੇ, ਪੱਗਾਂ ਦਿਖਾਓ ਭਾਜੀ, ਪੱਗਾਂ ਬਹੁਤ ਪਸੰਦ ਆ।
ਕਈ ਦੁਕਾਨਦਾਰ ਇਹੋ ਜਿਹੇ ਵੀ ਬੈਠੇ ਆ ਜੀ ਜਿਹੜੇ ਦੇਣ ਵਾਲੇ ਟਾਈਮ ਕੁਝ ਹੋਰ, ਬਾਅਦ ਚ ਪੁੱਛਦੇ ਵੀ ਨਹੀਂ ਕਸਟਮਰ ਨੂੰ।
ਹੂੰ ਹਾਂ, ਅਸੀਂ ਦੇਖਿਆ, ਅਸੀਂ ਬਹੁਤ ਲੋਕਾਂ ਦੀ ਦੱਸ ਰਹੇ ਸੀ ਕਿ ਕਹਿੰਦਾ ਸ਼ਿਕਾਇਤਾਂ ਬਹੁਤ ਸੀ, ਕਹਿੰਦੇ ਜਦੋਂ ਅਸੀਂ ਪਹੁੰਚਦੇ ਹਾਂ ਬੰਗਾ ਸਾਈਡ ਹੋਰ ਪਾਸੇ, ਕਹਿੰਦਾ ਉੱਥੇ ਕਹਿੰਦੇ ਸਾਡੇ ਕੋਲ ਮਾਲ ਹੀ ਖਤਮ ਹੋ ਗਿਆ, ਕਹਿੰਦਾ ਇਹ ਰੇਟ ਨਹੀਂ ਹੈ।
ਬਿਲਕੁਲ,
ਇਹ ਤਾਂ ਨਹੀਂ ਹੋਏਗਾ।
ਤੁਸੀਂ ਦੁਕਾਨ ਦੀ ਭੀੜ ਦੇਖੀ ਨਹੀਂ?
ਦੁਕਾਨ ਦੀ ਭੀੜ ਦੇਖ ਲਈ।
ਇਹ ਸਹੀ ਚੱਲ ਰਿਹਾ ਇਸੀ ਕਰਕੇ ਆ ਰਹੇ ਨੇ ਜੀ।
ਹਾਂ, ਇਹ ਪੁਰਾਣੇ ਕਸਟਮਰ ਜੁੜੇ ਹੋਏ ਤੁਹਾਡੇ ਨਾਲ।
ਇਹ ਇੱਕ ਲੈਗੇਸੀ ਹੈ ਸਾਡੀ ਦਾਦਾ ਜੀ ਦੇ ਟਾਈਮ ਤੋਂ ਸ਼ੁਰੂ, ਦਾਦਾ ਜੀ ਨੇ ਕਰੇ ਜੀ, ਹੁਣ ਤੀਜੀ ਪੀੜ੍ਹੀ ਆ ਗਈ ਹੈ, ਤੀਜੀ ਪੀੜ੍ਹੀ ਚੱਲ ਰਹੀ ਹੈ ਜੀ ਇੱਥੇ।
ਭਾਜੀ ਪੱਗਾਂ ਦਿਖਾ ਦਿਓ ਸਾਨੂੰ। ਹਾਂ, ਅੱਛਾ, ਤੀਜੀ ਪੀੜ੍ਹੀ ਚੱਲ ਰਹੀ ਹੈ। ਅੱਛਾ, ਕਈ ਤੁਹਾਡਾ ਨਾਮ ਵੀ ਬਹੁਤ ਵਰਤ ਰਹੇ ਨੇ ਦੁਕਾਨ ਦਾ, ਉਹ ਕੀ ਚੱਕਰ ਹੈ ਕਿ ਤੁਸੀਂ ਮਸ਼ਹੂਰ ਜ਼ਿਆਦਾ ਤਾਂ ਕਰਕੇ
ਹੁੰਦਾ ਤਾਂ ਆਹੀ ਹੈ ਜੀ, ਜਿਹੜਾ ਜ਼ਿਆਦਾ ਮਸ਼ਹੂਰ ਹੁੰਦਾ ਜੀ ਫਿਰ ਤੁਹਾਨੂੰ ਪਤਾ ਹੀ ਹੈ, ਪੁਰਾਣਾ ਦਾ ਪੁਰਾਣਾ ਹੀ ਹੈ ਜੀ।
ਹੈ ਹੀ ਹੁੰਦਾ? ਹਾਂ, ਪਰ ਪੁਰਾਣਾ ਪੁਰਾਣਾ, ਨਵਾਂ ਨਵਾਂ ਹੀ ਹੈ ਨਾ।
ਪੁਰਾਣਾ ਬਣਿਆ ਇਸੀ ਕਰਕੇ ਤਾਂ ਕਾਪੀਆਂ ਬਣ ਰਹੀਆਂ ਜੀ, ਇਹੀ ਗੱਲ ਉਹ ਤਾਂ ਹੈ ਹੀ ਹੈ ਜੀ।
ਹਾਂ, ਥੋੜਾ ਬ੍ਰਾਂਡ ਬਣ ਗਿਆ ਹਨਾ, ਨਵਾਂ ਨੌ ਦਿਨ, ਪੁਰਾਣਾ ਸੌ ਦਿਨ।
ਜੇ ਅਸੀਂ ਠੀਕ ਚੱਲ ਰਹੇ ਹਾਂ ਜੀ, ਇਸੇ ਕਰਕੇ ਕਸਟਮਰ ਆ ਰਹੇ ਆ, ਨਹੀਂ ਤਾਂ ਕਸਟਮਰ ਕੋਲ ਅੱਜ ਕੱਲ੍ਹ ਬਹੁਤ ਆਪਸ਼ਨ ਹੈ।
ਹਾਂ ਹੂੰ ਹਾਂ ਬਿਲਕੁਲ ਬਿਲਕੁਲ।
ਆਨਲਾਈਨ ਤੁਸੀਂ ਦੇਖਦੇ ਕਿੰਨਾ ਕੱਪੜਾ ਵਿਕਦਾ ਜੀ।
ਕਿੱਥੋਂ ਕਿੱਥੋਂ ਆ ਰਹੇ ਤੁਹਾਡੇ ਕੋਲ ਕਸਟਮਰ?
ਸਾਡੇ ਕੋਲ ਅੰਬਾਲੇ ਸਾਈਡ ਦੇ, ਜੰਮੂ ਸਾਈਡ ਦੇ ਕਸਟਮਰ, ਅੰਮ੍ਰਿਤਸਰ ਤੱਕ ਦੇ ਵੀ ਕਸਟਮਰ ਆਉਂਦੇ ਆ।
ਹੂੰ ਅੱਛਾ।
ਅੱਗੇ ਤੋਂ ਅੱਗੇ ਲਿੰਕ, ਜੇ ਅਸੀਂ ਠੀਕ ਚੱਲਦੇ ਹਾਂ, ਕਿਸੇ ਰਿਲੇਟਿਵ ਨੂੰ ਕਿਸੇ ਦੇ ਵਧੀਆ ਲੱਗਿਆ, ਉਹ ਅੱਗੇ ਰეკਮੈਂਡ ਕਰਦਾ।
ਹੂੰ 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 ਹਾਂ,
ਕੈਮੀਕਲ ਪੱਗਾਂ ਹੁੰਦੀਆਂ ਨੇ ਪੰਤਾਲੀ ਰੁਪਏ ਮੀਟਰ ਤੋਂ ਸਟਾਰਟ, ਕੈਮੀਕਲ ਸਟੈਂਪ ਵਾਲੀਆਂ, ਉਸ ਤੋਂ ਘੱਟ ਵੀ ਆਉਂਦੀ ਹੈ, ਪਰ ਜਿਹੜੇ ਕੈਮੀਕਲ ਹੈ ਪੰਤਾਲੀ ਰੁਪਏ ਪਰ ਮੀਟਰ, ਪਰ ਮੀਟਰ ਰੂਬੀਆ ਵੈਲ, ਫੁੱਲ ਵੈਲ, ਹਰ ਤਰ੍ਹਾਂ ਦੀ ਕੁਆਲਿਟੀ ਹੈ ਜੀ ਸਾਡੇ ਕੋਲ।
ਅੱਛਾ, ਪਰ ਮੀਟਰ ਦਾ? ਪਰ ਹਾਂ, ਫਿਰ ਕਲਰ ਤਾਂ ਨਹੀਂ ਫਿੱਟੇਗਾ?
ਗਾਰੰਟੀ,
ਕਈ ਲੋਕਾਂ ਦਾ ਹੁੰਦਾ ਕਿ ਪੱਗ ਫਿੱਕੀ ਪੈ ਗਈ ਜਾਂ ਫਿਰ ਵਾਪਸੀ ਹੋ ਜਾਏ।
ਵਾਪਸੀ ਉਸੇ ਟਾਈਮ ਵਾਪਸੀ ਜੀ,
ਵਾਪਸੀ ਹੋਏਗੀ ਉਹ ਵੀ?
ਵਾਪਸੀ ਜੀ, ਵਾਪਸੀ ਉਸੇ
ਬਿਲਕੁਲ ਵਾਪਸੀ ਹੋਏਗੀ।
ਅੱਛਾ ਅੱਛਾ ਭਾਜੀ, ਅੱਜ ਕੱਲ੍ਹ ਪੈਂਟ ਪੈਂਟ ਕੋਟ ਦਾ ਜਿਹੜਾ ਬਹੁਤ ਜ਼ਮਾਨਾ ਹੈ, ਕਿਉਂਕਿ ਜਿਸ ਤਰੀਕੇ ਨਾਲ ਲੇਡੀਜ਼ ਦਾ ਸੂਟ ਤੁਹਾਡੇ ਕੋਲ ਰੱਖੇ ਹੋਏ ਆ ਹਰ ਵੈਰਾਈਟੀ ਦਾ,
ਟਾਈਮ ਦੇਵਾਂਗੇ ਜੀ ਪਗੜੀ ਨਵੀਂ।
ਬਿਲਕੁਲ ਜੀ,
ਪਰ ਪੈਂਟ ਸ਼ਰਟ ਦਾ ਜਿਹੜਾ ਜਾਂ ਫਿਰ ਪੈ- ਪੈਂਟ ਕੋਟ ਦਾ ਕੱਪੜਾ, ਉਹ ਵੀ ਹੈ ਵਧੀਆ ਤਰੀਕੇ ਨਾਲ, ਵਧੀਆ ਗਰੰਟੀ ਵਾਲਾ ਹੋਣਾ ਚਾਹੀਦਾ।
ਬਿਲਕੁਲ ਜੀ। ਸਾਡੇ ਕੋਲ ਗਵਾਲੀਅਰ, ਸੀਆਰਾਮ, ਰੇਮੰਡ ਸਾਰਾ ਕੁਝ ਹੈ ਜੀ ਸਾਡੇ ਕੋਲ, ਹਰ ਤਰ੍ਹਾਂ ਦਾ।
ਹੂੰ ਹੂੰ ਸਾਰੀ ਕੰਪਨੀਆਂ ਦਾ। ਤੇ ਇਹ ਕੱਪੜੇ ਜਿਹੜੇ ਲੱਗੇ ਹੋਏ ਇਹ ਸਾਰੇ?
ਬਿਲਕੁਲ ਜੀ, ਇਹ ਸਾਰੇ ਸੀਆਰਾਮ, ਰੇਮੰਡ ਸਾਰਾ ਕੁਝ ਹੈ ਸਾਡੇ ਕੋਲ।
ਅੱਛਾ, ਹੂੰ ਹੂੰ ਇਹ ਸਾਰੇ ਬ੍ਰਾਂਡਡ ਹੈ।
ਸਟਾਰਟਿੰਗ ਕੋਟ ਪੈਂਟ ਦੀ ਨੌ ਸੌ ਰੁਪਏ ਤੋਂ, ਪੂਰਾ ਕੋਟ ਪੈਂਟ ਨੌ ਸੌ ਰੁਪਏ ਦਾ।
ਨੌ ਸੌ ਰੁਪਏ ਤੋਂ ਪੂਰਾ ਕੋਟ ਪੈਂਟ। ਇਹ ਕਿੰਨਾ ਵਾਸਤੇ ਹੈ?
ਇਹ ਬੰਦੇ ਵਾਸਤੇ ਹੈ ਜੀ।
ਬੰਦਿਆਂ ਵਾਸਤੇ ਹੈ।
ਹਾਂਜੀ,
ਤੇ ਜਿਹੜੇ ਸਾਡੇ ਦਰਸ਼ਕ ਦੇਖਣਗੇ ਉਹਨਾਂ ਵਾਸਤੇ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਹੋਏਗਾ,
ਮੈਂ ਕਿਹਾ ਤਾਂ ਹੈ ਸਪੈਸ਼ਲ ਡਿਸਕਾਊਂਟ ਹੋਏਗਾ ਜੀ। ਜਿਹੜੇ ਸ਼ੇਅਰ ਤੇ ਸਕਰੀਨਸ਼ਾਟ ਲੈ ਕੇ ਆਣਗੇ, ਸਪੈਸ਼ਲ ਡਿਸਕਾਊਂਟ ਹੋਏਗਾ।
ਸਪੈਸ਼ਲ ਡਿਸਕਾਊਂਟ। ਅੱਛਾ, ਇਹ ਸ਼ਰਟਾਂ ਦਾ?
ਬਿਲਕੁਲ। ਸ਼ਰਟਾਂ ਸਾਡੇ ਕੋਲ ਦੇਖੋ ਜੀ ਡੇਢ ਸੌ ਰੁਪਏ ਤੋਂ ਸ਼ੁਰੂ ਹੈ, ਉਸ ਤੋਂ ਉੱਪਰ ਹਰ ਤਰ੍ਹਾਂ ਦੀ ਸੀਆਰਾਮ, ਗਵਾਲੀਅਰ, ਰੇਮੰਡ, ਹਰ ਤਰ੍ਹਾਂ ਦੀ ਸ਼ਰਟ ਹੈ ਸਾਡੇ ਕੋਲ।
ਅੱਛਾ ਜੀ। ਹੂੰ ਇਹਦਾ ਹੂੰ ਹੂੰ ਇਹਦਾ ਵੀ ਕਲਰ ਦੀ ਗਾਰੰਟੀ?
ਬਿਲਕੁਲ ਬਿਲਕੁਲ, ਇਹਦੀ ਜ਼ਿਆਦਾ ਗਾਰੰਟੀ ਹੈ।
ਹੂੰ ਕਲਰ ਨਹੀਂ ਫਿਰ। ਦੇਖੋ, ਜਿੰਨੇ ਸਾਡੇ ਦਰਸ਼ਕ ਦੇਖੇ ਨੇ, ਬਹੁਤ ਭਰੋਸੇ ਤੇ ਕਰਕੇ ਆਣਾ ਉਹਨਾਂ ਨੇ ਤੁਹਾਡੇ ਕੋਲ।
ਮੈਂ ਕਹਿ ਰਿਹਾ ਜੀ ਤੁਸੀਂ ਦੁਬਾਰੇ ਆ ਜਿਓ ਜੇ ਕੁਝ ਹੋਊਗਾ ਗੱਲ।
ਕਲਰ ਨਾ ਫਿੱਟੇ ਬਸ।
ਅਸੀਂ ਗ-
ਬੰਦਾ ਪੈਸਾ ਲਾ ਸਕਦਾ ਹੈ, ਪਰ ਕਲਰ ਜਦ ਫਿੱਟ ਜਾਂਦਾ ਫਿਰ ਬੰਦਾ ਰੁੱਸਦਾ ਬਹੁਤ ਹੈ ਅਗਲਾ।
ਮੈਂ ਮੰਨ ਗਿਆ ਜੀ, ਜੇ ਅਸੀਂ ਸਹੀ ਚੱਲੂਗੇ ਜੀ ਤਦੇ ਕਸਟਮਰ ਨੇ ਆਉਣਾ।
ਹਾਂ ਹੂੰ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਦਾ ਸਮਾਂ ਹੈ, ਸਵੇਰ ਦੇ ਸਮੇਂ ਦੇ ਵਿੱਚ ਇੰਨੀ ਭੀੜ ਇਹਨਾਂ ਕੋਲ ਲੱਗ ਚੁੱਕੀ ਹੈ ਕਿ ਕਸਟਮਰ ਲਾਈਨਾਂ ਦੇ ਵਿੱਚ ਖੜ ਕੇ ਇਹਨਾਂ ਤੋਂ ਕੱਪੜੇ ਖਰੀਦ ਰਿਹਾ। ਤੇ ਇਸ ਨੂੰ ਲੈ ਕੇ ਅਹ, ਇਹਨਾਂ ਤੋਂ ਐਡਰੈਸ ਵੀ ਪੁੱਛਾਂਗੇ ਇਹਨਾਂ ਦੀ ਦੁਕਾਨ ਦਾ ਪੂਰਾ, ਕਿਉਂਕਿ ਕਈ ਲੋਕ ਇਹਨਾਂ ਦਾ ਨਾਮ ਵੀ ਵਰਤ ਰਹੇ ਨੇ, ਜਿਸ ਨੂੰ ਲੈ ਕੇ ਕਸਟਮਰ ਗੁੰਮਰਾਹ ਵੀ ਬਹੁਤ ਹੋ ਰਹੇ ਨੇ।
ਨੋ,
ਭਾਜੀ, ਇਸ ਤਰੀਕੇ ਨਾਲ ਪਹਿਲਾਂ ਆਪਾਂ ਗੱਲ ਕੀਤੀ ਕਿ ਤੁਹਾਡਾ ਨਾਮ ਵੀ ਬਹੁਤ ਵਰਤਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਤੁਹਾਡਾ ਬ੍ਰਾਂਡ ਬਣ ਚੁੱਕਾ ਹੈ, ਉੱਨੀ ਸੌ ਬਾਹਠ ਦੀ ਪੁਰਾਣੀ ਦੁਕਾਨ ਹੈ, ਤੇ ਪੂਰਾ ਦੁਕਾਨ ਦਾ ਆਪਣਾ ਐਡਰੈਸ ਤੇ ਨਾਲ ਆਪਣਾ ਨਾਮ ਪੂਰਾ ਮੈਂਸ਼ਨ ਕਰ ਦਿਓ, ਜਿਹੜਾ ਦਰ- ਦਰਸ਼ਕਾਂ ਨੂੰ ਪਤਾ ਲੱਗ ਸਕੇ।
ਉਹ ਤਾਂ ਹੈ ਹੀ ਜੀ, ਬਿਲਕੁਲ ਜੀ। ਮੇਨ ਬਾਜ਼ਾਰ ਮੁੱਲਾਪੁਰ ਗਰੀਬਦਾਸ ਤਲਾਬ ਟੋਬੇ ਦੇ ਸਾਹਮਣੇ, ਬਿਲਕੁਲ ਟੋਬੇ ਦੇ ਸਾਹਮਣੇ ਮੁੱਲਾਪੁਰ ਗਰੀਬਦਾਸ, ਟੋਬੇ ਵਾਲੀ ਹੱਟੀ, ਬਨਾਰਸੀ ਲਾਲ ਐਂਡ ਸੰਸ।
ਹੂੰ ਹੂੰ ਟੋਬੇ ਸਾਹਮਣੇ। ਟੋਬੇ ਵਾਲੀ ਹੱਟੀ ਦਾ ਨਾਮ ਤਾਂ ਹੋਰ ਵੀ ਰੱਖੇ ਹੋਏ ਹੋਣੇ ਕਾਫੀ ਲੋਕਾਂ ਨੇ।
ਬਨਾਰਸੀ ਲਾਲ ਐਂਡ ਸੰਸ ਜਿਹੜੀ ਸਹੀ ਪੁਰਾਣੀ ਦੁਕਾਨ ਹੈ ਜੀ, ਬਨਾਰਸੀ ਲਾਲ ਐਂਡ ਸੰਸ ਟੋਬੇ ਦੀ,
ਬਨਾਰਸ ਨਾਲ। ਹੂੰ ਪੂਰੇ ਤੁਹਾਡੇ ਮਾਰਕੀਟ 'ਚ ਪਤਾ ਤੁਹਾਡੇ ਬਾਰੇ।
ਹਰ ਕਿਸੇ ਨੂੰ ਪਤਾ ਜੀ ਸਾਡਾ ਤਾਂ।
ਤੁਹਾਡੇ ਬਿਲਕੁਲ ਨਾ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ ਤੇ ਬਿਲਕੁਲ ਸਕਰੀਨ ਦੇ ਉੱਤੇ, ਤੁਸੀਂ ਉਹਨਾਂ ਦੇ ਉੱਤੇ ਫੋਨ ਕਰਕੇ ਵੀ ਆ ਸਕਦੇ ਹੋ। ਵਿਆਹ ਦਾ ਆਪਣਾ ਪੂਰੇ ਦਾਜ ਦਾ ਵਰੀ ਦਾ ਸਮਾਨ ਤੁਸੀਂ ਇੱਕ ਛੱਤ ਦੇ ਥੱਲੇ ਖਰੀਦ ਸਕਦੇ ਹੋ। ਹਰ ਤਰੀਕੇ ਦੀ ਵੈਰਾਈਟੀ, ਭਾਵੇਂ ਪੈਂਟ ਕੋਟ ਦਾ ਕੱਪੜਾ ਲੈਣਾ ਤੁਸੀਂ, ਪੱਗਾਂ ਲੈਣੀਆਂ ਨੇ, ਭਾਵੇਂ ਕਿਸੇ ਤਰੀਕੇ ਸੂਟ ਲੈਣਾ ਹੈ, ਤਾਂ ਤੁਹਾਨੂੰ ਇਸ ਦੁਕਾਨ ਦੇ ਵਿੱਚ ਜ਼ਰੂਰ ਮਿਲੇਗਾ, ਜਿੱਥੇ ਕਿ ਪਹਿਲਾਂ ਹੀ ਕਸਟਮਰਾਂ ਦੀ ਬਹੁਤ ਭੀੜ ਲੱਗੀ। ਬਹੁਤ ਮੁਸ਼ਕਲ ਦੇ ਨਾਲ ਅਸੀਂ ਇਹ ਵੀਡੀਓ ਬਣਾਈ ਹੈ, ਜਿਸ ਤੋਂ ਬਾਅਦ ਜਾ ਕੇ ਹੁਣ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਤੁਸੀਂ ਵੀ ਆਪਣੇ ਫਾਇਦੇ ਕਰਾ ਸਕਦੇ ਹੋ, ਤੁਸੀਂ ਆਪਣੇ ਫਾਇਦੇ ਲੈ ਸਕਦੇ ਹੋ। ਜੋ ਵੀ ਬੰਦਾ ਵੀਡੀਓ ਸ਼ੇਅਰ ਕਰੇਗਾ, ਸਕਰੀਨਸ਼ਾਟ ਦਿਖਾਏਗਾ ਇਸ ਦੁਕਾਨ ਦੇ ਮਾਲਕ ਨੂੰ, ਤਾਂ ਸਪੈਸ਼ਲ ਡਿਸਕਾਊਂਟ ਵੀ ਨਾਲ ਦੱਸਿਆ ਵਾਅਦਾ ਕੀਤਾ ਗਿਆ ਕਿ ਅਸੀਂ ਦੇਵਾਂਗੇ। ਤਾਂ ਜਿਸ ਤਰੀਕੇ ਨਾਲ ਇਦਾਂ ਦੀਆਂ ਹੋਰ ਵੀ ਸ਼ਾਪਸ ਅਸੀਂ ਜੋ ਅ, ਲੋਕਾਂ ਦੇ ਜਿੱਥੇ ਫਾਇਦੇ ਹੋ ਸਕਣ ਉੱਥੇ ਤੱਕ ਤੁਹਾਡੀ ਅ, ਦਿਖਾਉਂਦੇ ਹਾਂ ਪਹੁੰਚ ਕਰਕੇ। ਤਾਂ ਇਹ ਜਿਸ ਤਰੀਕੇ ਨਾਲ ਅ, ਹਰ ਬੰਦੇ ਦੀ ਚਾਹਤ ਹੁੰਦੀ ਹੈ ਕਿ ਅਸੀਂ ਵਧੀਆ ਕੱਪੜੇ ਖਰੀਦੀਏ, ਉਹ ਵੀ ਗਰੰਟੀ ਵਾਲੇ, ਜਿਹੜੇ ਅ, ਕੱਪੜੇ ਦਾ ਰੰਗ ਨਾ ਫਿੱਟੇ। ਸਸਤੇ ਤੇ ਬਹੁਤੇ ਨਾ ਜਾਇਆ ਕਰੋ, ਕਿਉਂਕਿ ਵਧੀਆ ਚੀਜ਼ ਹੋਣੀ ਚਾਹੀਦੀ ਜੋ ਗਰੰਟੀ ਸ਼ੁਦਾ ਹੋਏ। ਇਹੀ ਚੀਜ਼ ਇਹਨਾਂ ਦੀ ਖਾਸੀਅਤ ਹੈ। ਪੁਰਾਣੀ ਇਹਨਾਂ ਤੀਜੀ ਪੀੜ੍ਹੀ ਚੱਲ ਰਹੀ ਹੈ ਜਿਹੜੀ ਕੱਪੜੇ ਵੇਚਣ ਦਾ ਕੰਮ ਇਹ ਕਰ ਰਹੇ ਨੇ। ਮਾਰਕੀਟ ਪੂਰਾ ਨਾਮ ਇਹਨਾਂ ਦਾ, ਅੱਗੇ ਹੁਣ ਇਹਨਾਂ ਦਾ ਨਾਮ ਵਰਤਿਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਕਸਟਮਰਾਂ ਨੂੰ। ਤਾਂ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ। ਅਗਰ ਤੁਸੀਂ ਵੀ ਕਿਸੇ ਆਪਣੇ ਕਾਰੋਬਾਰ ਦੀ ਐਡ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ WhatsApp number screen ਤੇ ਉੱਤੇ ਜੋ ਚੱਲਦਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।